ਜਿੰਨੀ ਮਰਜ਼ੀ ਪੁਰਾਣੀ ਖਾਂਸੀ ਹੋਵੇ, ਜਿੰਨਾ ਮਰਜ਼ੀ ਜ਼ੁਕਾਮ ਹੋਵੇ, ਨਜ਼ਲਾ ਹੋਵੇ, ਛਾਤੀ ਥੋੜੀ ਜਿਹੜੀ ਸਰਦੀ ਕਰਕੇ ਰੁਕੀ ਹੋਵੇ ਜਾਂ ਪੁਰਾਣੀ ਤੁਹਾਨੂੰ ਪ੍ਰੋਬਲਮ ਹੋਵੇ, ਤਾਂ ਉਹਨਾਂ ਕੋਲ ਬੜੇ ਟੋਟਕੇ, ਬੜੇ ਫਾਰਮੂਲੇ, ਬੜੇ ਨੁਸਖੇ।
ਖੰਘ ਦੀ ਬਹੁਤ ਪ੍ਰੋਬਲਮ ਸੀਗੀ, ਜਿਵੇਂ ਜਾਣੀ ਕਿ ਸਾਹ ਹੋ ਜਾਂਦਾ, ਇਸ ਤਰ੍ਹਾਂ ਦੀ ਪ੍ਰੋਬਲਮ ਸੀਗੀ ਤੇ ਮੈਂ ਸਾਹ ਖਿੱਚਵਾਂ ਆਉਂਦਾ ਸੀ ਵੀਰੇ।
ਕੀ ਹੁੰਦਾ ਸੀ? ਮਤਲਬ ਹਰ ਵੇਲੇ?
ਹਾਂਜੀ ਹਾਂ, ਬਹੁਤ ਤਕਲੀਫ ਹੁੰਦੀ ਸੀਗੀ। ਜਾਣੀ ਅੱਜ ਮੈਨੂੰ 12 ਦਿਨ ਹੋ ਗਏ ਦਵਾਈ ਲੈ ਕੇ ਗਈ ਨੂੰ, ਹੁਣ ਮੈਂ ਜਾਣੀ ਉਹਦੇ ਨਾਲ ਸੈੱਟ ਆ।
ਸਾਰੇ ਧੋਣਾ ਹੈ, ਸਮਾਰ ਕੇ ਧੋ ਕੇ ਇਹ, ਕਿਉਂਕਿ ਆਹ ਮਿੱਟੀ ਹੈ ਜਿਹੜੀ ਇਹ ਆਪਣੇ ਆਮ ਹੀ ਸੜਕਾਂ ਤੇ।
ਅੱਛਾ, ਇਹ ਮਿਲਦੇ ਕਿੱਥੇ ਨੇ ਜੀ? ਇਨਹੇਲਰ ਨੇ vaid ਜੀ ਇਸੇ ਤਰੀਕੇ ਨਾਲ ਫੜ ਕੇ ਉਹਨਾਂ ਕੋਲੋਂ ਭੰਨ ਦਿੰਦੇ ਨੇ।
ਲਓ
ਔਰ ਕਿਆ ਬਾਤ ਹੈ, ਚੂਰਾ ਚੂਰਾ, ਇਹ ਮਤਲਬ ਇਹ ਸਾਰੇ ਕੋਈ ਨਾ ਕੋਈ
ਲਓ ਜੀ, ਇਹ ਜੀ ਪੇਸ਼ੈਂਟਾਂ ਦੇ ਕੰਮ ਨੇ ਜੀ ਸਾਰੇ।
ਤੇ ਆਪਾਂ ਤਾਂ ਇਹਨਾਂ ਨੂੰ ਰੱਬ ਮੰਨ ਲਿਆ ਬਸ ਅੱਜ ਤੋਂ। ਹਾਂਜੀ,
vaid ਜੀ, ਤੁਸੀਂ ਇਹ ਦਾਅਵਾ ਕਰਦੇ ਹੋ ਕਿ ਤੁਸੀਂ ਇਨਹੇਲਰ ਜਿਹੜਾ ਉਹ ਛਡਾ ਦਿੰਦੇ ਹੋ, ਇਨਹੇਲਰ ਤੁਸੀਂ ਭੰਨ ਦਿੰਦੇ ਹੋ, ਬਹੁਤ ਵਾਰ ਤੁਸੀਂ ਭੰਨੇ ਵੀ ਨੇ ਔਰ ਤੁਸੀਂ ਕਹਿੰਦੇ ਵੀ ਅਸੀਂ ਛਡਾ ਦਿੰਦੇ ਹਾਂ। ਉਹ ਤੁਹਾਡੇ ਕੋਲ ਕੀ ਨੁਸਖਾ, ਕੀ ਫਾਰਮੂਲਾ ਜੀ? ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ?
ਇਹ 7-8 ਸਾਲ ਤੋਂ ਸੀਗੀ ਵੀਰੇ।
7-8 ਸਾਲ ਤੋਂ?
ਹਾਂਜੀ ਹਾਂਜੀ ਹਾਂ, ਸਰਦੀਆਂ 'ਚ ਮੈਂ ਬਹੁਤ ਔਖੀ ਹੋਈ।
ਸਰਦੀਆਂ 'ਚ ਵੱਧ ਜਾਂਦੀ ਹੋਣੀ? ਨਹੀਂ, ਫਿਰ 7-8 ਸਾਲ ਕਿਵੇਂ ਕੱਢੇ ਤੁਸੀਂ?
ਬਸ ਐਂ ਖਾਈ ਗਏ ਵੀਰੇ, ਦਵਾਈ ਦਵੂਈ ਖਾਈ ਗਈ, ਪੰਪ ਲਈ ਗਈ ਸਾਹ ਵਾਲੇ।
ਅੱਛਾ, ਤੇ ਹੁਣ ਸਾਹ ਵਾਲਾ ਪੰਪ ਕਿੱਥੇ ਤੁਹਾਡਾ?
ਹਾਂਜੀ, ਉਹ ਘਰੇ ਪਿਆ, ਹੁਣ ਮੈਂ ਆਹ ਦਵਾਈ ਖਾ ਕੇ ਵੀਰੇ ਕੋਲੇ ਫੜਾ ਜੂੰਗੀ ਇਹਨੂੰ।
ਛਿੱਕਾਂ ਬੜੀਆਂ ਲੱਗਦੀਆਂ ਨੇ, ਸਾਡੀ ਛਾਤੀ ਜਾਮ ਹੋਈ ਰਹਿੰਦੀ ਹੈ, ਸਾਨੂੰ ਸਾਹ ਲੈਣ 'ਚ ਬੜੀ ਦਿੱਕਤ ਆਉਂਦੀ ਹੈ। ਇਨਹੇਲਰ ਅਸੀਂ ਜਿਹੜਾ ਪਹਿਲਾਂ 2 ਟਾਈਮ ਲੈਂਦੇ ਸੀ, ਅਸੀਂ ਹੁਣ 4 ਟਾਈਮ ਲੈਣ ਲੱਗ ਗਏ।
ਹੱਥ ਨਾ ਆਉਂਦਾ ਹੋਵੇ ਲੋਕ ਇਹਨਾਂ ਨੂੰ ਚੱਕ ਚੱਕ ਕੇ ਨਾ, ਚੱਕ ਚੱਕ ਕੇ ਆਪ ਹੀ ਉਹ ਕਰ ਲੈਣ, ਇਕੱਠੇ ਕਰ ਲੈਣ। ਹੁਣ ਇਹਨੂੰ ਪੁੱਠ ਕਰਨਾ ਤਾਂ ਕਿਹਾ ਜਾਂਦਾ ਕਿਉਂਕਿ ਜਦੋਂ ਲੰਘੋਗੇ ਨਾ, ਇਹ ਆਹ ਦੇਖੋ ਇਹਨੇ ਆਹ ਲੱਗ ਗਿਆ, ਆਪਣੇ ਕੰਡਿਆਂ ਲੱਗ ਜਾਣਾ ਇਹਨਾਂ ਨੇ। ਦੇਖੋ ਇਹ ਪੁੱਠਾ ਟੰਗਣਾ ਸਾਹ ਨੂੰ, ਜੇ ਆਪਾਂ ਇਹਨੂੰ ਨਾ ਵਰਤਾਂਗੇ, ਸਾਹ ਨੂੰ ਤੇ ਖਾਂਸੀ ਨੂੰ ਨੇੜੇ ਨਹੀਂ ਆਉਣ ਦਿੰਦਾ। ਇਹਨੂੰ ਆਪਾਂ ਜਦੋਂ ਸਾੜਾਂਗੇ ਨਾ, ਸਾੜਾਂਗੇ, ਇਹਨੇ ਇਹੋ ਜਿਹੀ ਦਵਾਈ ਬਣ ਜਾਣੀ ਹੈ, ਇਹੋ ਜਿਹੀ ਦਵਾਈ ਬਣ ਜਾਣੀ ਇਹਨਾਂ ਨੇ ਕਿ ਉਹ ਜੋ ਕਿ ਆਪਣਾ ਮੰਨੋ ਵੀ ਹਿੱਕ 'ਤੇ ਰੇਸਾ ਗਾ ਜੰਮਿਆ ਹੋਇਆ ਨਾ, ਉਹ ਇਹਨੇ ਲਾਹੁਣਾ ਸ਼ੁਰੂ ਕਰ ਦੇਣਾ।
vaid ਜੀ ਨੇ ਰੱਖੀ ਹੋਈ ਹੈ, ਬੜੀ ਖਾਸ ਬੂਟੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਕਰਾਮਾਤੀ, ਅਜਿਹੀ ਕਰਾਮਾਤ ਹੈਗੀ ਇਹਦੇ 'ਚ, ਅਜਿਹੀ ਤਾਕਤ ਹੈਗੀ ਹੈ ਇਸ ਬੂਟੀ ਦੇ ਵਿੱਚ ਕਿ ਉਹ ਇਸ ਜ਼ਰੀਏ ਬਹੁਤ ਸਾਰੇ ਨੁਸਖੇ, ਫਾਰਮੂਲੇ ਜਿਹੜੇ ਬਣਾਉਂਦੇ ਨੇ। ਪਹਿਲਾਂ
ਆਪਾਂ ਹੁਣ ਤਾਂ ਸਾਡੇ ਕੋਲ ਇਹੀ ਆ ਜੀ ਖਰਲ ਵਾਲਾ ਹੀ ਆ, ਅਤੇ ਆਪਾਂ ਇਹਨੂੰ ਜਾਂ ਚਮਚੇ ਨਾਲ ਜਾਂ ਹੋਰ ਕਾਸ਼ੇ ਨਾਲ ਜਾਂ ਤਵੇ 'ਤੇ ਵੀ ਭੁੰਨ ਸਕਦੇ ਆਪਾਂ ਇਹਨਾਂ ਨੂੰ।
ਅੱਛਾ, ਰਗੜ ਕੇ ਥੋੜਾ ਥੋੜਾ ਕਰ।
ਹਾਂਜੀ ਹਾਂਜੀ, ਇਹ ਛੋਟਾ ਛੋਟਾ ਐਂ ਕਰੀ ਜਾਵਾਂਗੇ। ਆਹ ਦੇਖੋ, ਆਹ ਦੇਖੋ, ਖਾਣਾ ਹੋਣ ਲੱਗ ਗਿਆ ਨਾ, ਆਹ ਦੇਖੋ ਹੋਣ ਲੱਗ ਗਿਆ ਨਾ।
ਰਜਾਈ ਨੂੰ ਜਾਂ ਕੰਬਲ ਨੂੰ ਮੋਟੇ ਨੂੰ ਯਕਲਖਤ ਨਹੀਂ ਛੱਡਣਾ ਚਾਹੀਦਾ। ਜਿਵੇਂ ਅਸੀਂ ਭਗਾ ਕੇ ਮਾਰਿਆ ਵੀ ਟਾਈਮ ਹੋ ਗਿਆ, ਦਫ਼ਤਰ ਜਾਣਾ ਹੈ, ਕੰਮਕਾਰ ਜਾਣਾ ਹੈ, ਸਕੂਲ ਜਾਣਾ। ਬਹੁਤਿਆਂ ਨੂੰ ਹੁੰਦਾ ਸੀ ਬੱਚੇ ਦਾ ਜਿਹੜਾ ਕੰਬਲ ਖਿੱਚ ਦਿੰਦੇ ਆ, ਰਜਾਈ ਖਿੱਚ ਦਿੰਦੇ ਆ ਵੀ ਉੱਠ ਵੀ ਫਟਾਫਟ।
ਮੈਂ ਗਰਮ ਪਾਣੀ ਨਾਲ ਨਹਾ ਕੇ ਉਧਰੋਂ ਬਾਥਰੂਮ ਚੋਂ ਨਿਕਲਿਆ, ਉੱਥੇ ਕੱਪੜਾ ਨਹੀਂ ਪਾਉਣਾ, ਲੈਣ ਨਹੀਂ ਦੇਣੀ, ਉੱਥੋਂ ਬਾਹਰ ਆ ਕੇ ਕੱਪੜਾ ਪਾਉਣਾ, ਉਹ ਹਵਾ ਫਿਰ ਜਾਣੀ ਆ। ਆਪਣਾ ਸਾਹ ਹੋਇਆ, ਦਮਾ ਹੋਇਆ ਤੇ ਜਿਹਨੂੰ ਬਲਗਮ ਬਾਹਰ ਆਉਂਦੀ ਆ, ਸਿੱਕ ਆਉਂਦੀ ਆ, ਉਹ ਸਾਰੀ ਹੀ ਦੂਰ ਕਰ ਦਿੰਦੀ ਆ ਜੀ ਇਹ।
ਜੀ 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 ਚਲੋ।
ਇੱਥੇ ਆ ਕੇ ਵੀਰੇ ਕੋਲੋਂ ਦਵਾਈ ਲੈ ਕੇ ਜਾਓ ਤੇ ਤੁਹਾਡੀ ਸਾਰੀ ਪ੍ਰੋਬਲਮ ਚੱਕੀ ਜਾਊ।
ਅਸੀਂ ਕਹਿੰਦੇ ਜਦੋਂ ਦਵਾਈ ਸਾਡੀ ਸਟਾਰਟ ਕਰਨੀ ਆ, ਉਦੋਂ ਤੁਸੀਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਹਿ ਕੇ ਦਵਾਈ ਲਵੋ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਰਾਏਕੋਟ, ਜਿੱਥੇ ਬੈਠੇ ਨੇ vaid ਉੱਪਲ, ਔਰ ਉਹਨਾਂ ਦਾ ਦਾਅਵਾ ਹੈ ਕਿ ਜਿੰਨੀ ਮਰਜ਼ੀ ਪੁਰਾਣੀ ਖਾਂਸੀ ਹੋਵੇ, ਜਿੰਨਾ ਮਰਜ਼ੀ ਜ਼ੁਕਾਮ ਹੋਵੇ, ਨਜ਼ਲਾ ਹੋਵੇ, ਛਾਤੀ ਥੋੜ੍ਹੀ ਜਿਹੜੀ ਸਰਦੀ ਕਰਕੇ ਰੁਕੀ ਹੋਵੇ ਜਾਂ ਪੁਰਾਣੀ ਤੁਹਾਨੂੰ ਪ੍ਰੋਬਲਮ ਹੋਵੇ, ਤਾਂ ਉਹਨਾਂ ਕੋਲ ਬੜੇ ਟੋਟਕੇ, ਬੜੇ ਫਾਰਮੂਲੇ, ਬੜੇ ਨੁਸਖੇ ਨੇ। ਅਸੀਂ ਕੇਲੇ ਵਾਲਾ ਨੁਸਖਾ ਵੀ ਤੁਹਾਨੂੰ ਦੱਸਿਆ ਸੀ, ਅਜਵੈਨ ਵਾਲਾ, ਮੁਸ਼ਕਪੂਰ ਵਾਲਾ ਨੁਸਖਾ ਵੀ ਉਹਨਾਂ ਦਾ ਪੂਰੀ ਦੁਨੀਆ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਵਾਇਰਲ ਹੋਇਆ ਤੇ ਲੋਕਾਂ ਨੂੰ ਉਹਦੇ ਫਾਇਦੇ ਵੀ ਬੜੇ ਹੋਏ ਨੇ। ਇੱਕ ਵਾਰ ਮੁੜ ਤੋਂ ਅਸੀਂ, ਕਿਉਂਕਿ ਸਰਦੀਆਂ ਦਾ ਮੌਸਮ ਚੱਲ ਰਿਹਾ ਹੈ, ਬਹੁਤ ਲੋਕਾਂ ਦੇ ਜਿਹੜੇ ਫੋਨ ਕਾਲਸ ਆ ਰਹੇ ਸੀ ਵੀ ਅਸੀਂ ਕੀ ਕਰੀਏ, ਸਾਨੂੰ ਜਿਹੜੀ ਸਰਦੀ ਦੇ ਵਿੱਚ ਅਸੀਂ ਸਵੇਰੇ ਸਵੇਰੇ ਉੱਠਦੇ ਹਾਂ, ਸਾਨੂੰ ਨਿੱਛਾਂ ਨਹੀਂ ਹਟਦੀਆਂ, ਛਿੱਕਾਂ ਬੜੀਆਂ ਲੱਗਦੀਆਂ ਨੇ, ਸਾਡੀ ਛਾਤੀ ਜਾਮ ਹੋਈ ਰਹਿੰਦੀ ਹੈ, ਸਾਨੂੰ ਸਾਹ ਲੈਣ 'ਚ ਬੜੀ ਦਿੱਕਤ ਆਉਂਦੀ ਹੈ। ਇਨਹੇਲਰ ਅਸੀਂ ਜਿਹੜਾ ਪਹਿਲਾਂ 2 ਟਾਈਮ ਲੈਂਦੇ ਸੀ, ਅਸੀਂ ਹੁਣ 4 ਟਾਈਮ ਲੈਣ ਲੱਗ ਗਏ ਹਾਂ। ਜਿਹਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ, ਇਹ ਬੂਟੀ ਹੈਗੀ ਹੈ ਇੱਕ ਜਿਹੜੀ ਇਸ ਵੇਲੇ vaid ਜੀ ਨੇ ਰੱਖੀ ਹੋਈ ਹੈ, ਬੜੀ ਖਾਸ ਬੂਟੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਕਰਾਮਾਤੀ, ਅਜਿਹੀ ਕਰਾਮਾਤ ਹੈਗੀ ਇਹਦੇ 'ਚ, ਅਜਿਹੀ ਤਾਕਤ ਹੈਗੀ ਹੈ ਇਸ ਬੂਟੀ ਦੇ ਵਿੱਚ ਕਿ ਉਹ ਇਸ ਜ਼ਰੀਏ ਬਹੁਤ ਸਾਰੇ ਨੁਸਖੇ ਫਾਰਮੂਲੇ ਜਿਹੜੇ ਬਣਾਉਂਦੇ ਨੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। vaid ਜੀ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫੇਰ ਜੀ।
ਹਾਂਜੀ ਫਾਰੂਕੀ ਸਾਹਿਬ, ਤੁਹਾਡੇ ਚੈਨਲ ਨੂੰ ਦੇਖਦਿਆਂ ਨੇ ਸਾਰੇ ਵੀਰਾਂ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਛਾ vaid ਜੀ, ਸਭ ਤੋਂ ਪਹਿਲਾ ਸਵਾਲ ਅਸੀਂ ਤੁਹਾਡੇ ਕੋਲ ਇਸ ਬੂਟੀ ਬਾਬਤ ਵੀ ਪੁੱਛਾਂਗੇ, ਕਿਹੜੀ ਬੂਟੀ ਤੁਸੀਂ ਤੋੜ ਕੇ ਰੱਖੀ ਹੋਈ ਹੈ ਤੇ ਨੁਸਖਾ ਤੁਸੀਂ ਅੱਜ ਬਣਾਓਗੇ, ਦੱਸੋਗੇ। ਪਰ ਸਾਨੂੰ ਇਹ ਦੱਸੋ ਵੀ ਸਰਦੀਆਂ ਦੇ ਵਿੱਚ ਜਿਹੜੇ ਤੁਹਾਡੇ ਮਰੀਜ਼ ਇੱਥੇ ਵੱਧ ਕਿਉਂ ਜਾਂਦੇ ਨੇ? ਤੁਹਾਡੇ ਕੋਲ ਤਾਂ ਬੈਠਣ ਦਾ ਟਾਈਮ ਨਹੀਂ ਜੀ ਹੁੰਦਾ, ਅਸੀਂ ਕਹਿ ਲਈਏ ਕਿ ਖੜ੍ਹਨ ਦਾ ਟਾਈਮ ਨਹੀਂ ਜੀ ਹੁੰਦਾ, ਇੱਥੇ ਸਾਹ ਲੈਣ ਦਾ ਟਾਈਮ ਨਹੀਂ ਮਿਲਦਾ ਤੁਹਾਨੂੰ। ਇਹ ਕੀ ਕਾਰਨ ਹੈ, ਮਰੀਜ਼ਾਂ ਦੀ ਗਿਣਤੀ ਕਿਉਂ ਵੱਧ ਜਾਂਦੀ ਹੈ?
ਹਾਂਜੀ, ਇਹ ਮਰੀਜ਼ ਫਾਰੂਕੀ ਸਾਹਿਬ ਇਹ ਏਕਣ ਹੁੰਦਾ ਕਿਉਂਕਿ ਜਿਹੜਾ ਆਪਣਾ ਟੈਂਪਰੇਚਰ ਆ ਨਾ, ਆਪਣਾ ਜ਼ੀਰੋ ਮਾਈਨਸ ਦੇ ਆਉਣ ਲੱਗ ਜਾਂਦਾ। ਸਰਦੀ ਜ਼ਿਆਦਾ ਵਧਣ ਕਰਕੇ ਜਿਨ੍ਹਾਂ ਨੂੰ ਮਾੜੀ ਮੋਟੀ ਪਹਿਲਾਂ ਨਮੂਨੀਆ ਹੁੰਦਾ ਹੁੰਦਾ, ਫਿਰ ਟਾਈਫਾਇਡ ਹੁੰਦਾ ਹੁੰਦਾ, ਤੇ ਫਿਰ ਜਦੋਂ ਉਹ ਨਾ ਨਿਕਲਦੇ ਨੇ ਆਪਣੀ ਰਜਾਈ ਚੋਂ ਲਾ ਲਾ, ਹੋਰ ਚੋਂ ਲਾ ਲਾ, ਹੈ ਨਾ, ਉਹਦਾ ਟੈਂਪਰੇਚਰ ਵੀ ਆਪਣਾ ਜ਼ੀਰੋ ਵਾਂਗੂ ਹੁੰਦਾ, 15, 14, 15, 6, 7 ਰਹਿੰਦਾ ਮਾਈਨਸ। ਉਹਦੇ ਨਾਲ ਜਿਹੜੀਆਂ ਛਾਤੀ 'ਤੇ ਸੀਟੀਆਂ ਜ਼ਿਆਦਾ ਵੱਜਣ ਲੱਗ ਜਾਂਦੀਆਂ, ਕਿਉਂਕਿ ਬਲਗਮ ਬਾਹਰ ਨਿਕਲ ਨਹੀਂ ਪਾ ਰਹੀ, ਠੀਕ ਹੈ ਨਾ, ਉਹਦੇ ਨਾਲ ਹੀ ਮਰੀਜ਼ ਵੱਧ।
ਅੱਛਾ, ਨਹੀਂ ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਰਜਾਈ ਨੂੰ ਜਾਂ ਕੰਬਲ ਨੂੰ ਮੋਟੇ ਨੂੰ ਯਕਲਖਤ ਨਹੀਂ ਛੱਡਣਾ ਚਾਹੀਦਾ। ਜਿਵੇਂ ਅਸੀਂ ਭਗਾ ਕੇ ਮਾਰਿਆ ਵੀ ਟਾਈਮ ਹੋ ਗਿਆ, ਦਫ਼ਤਰ ਜਾਣਾ, ਕੰਮਕਾਰ ਜਾਣਾ, ਸਕੂਲ ਜਾਣਾ, ਬਹੁਤਿਆਂ ਨੂੰ ਹੁੰਦਾ ਸੀ ਬੱਚੇ ਦਾ ਜਿਹੜਾ ਕੰਬਲ ਖਿੱਚ ਦਿੰਦੇ ਆ, ਰਜਾਈ ਖਿੱਚ ਦਿੰਦੇ ਆ ਵੀ ਉੱਠ ਵੀ ਫਟਾਫਟ।
ਨਹੀਂ ਜੀ, ਉਹ ਬਿਲਕੁਲ ਗਲਤ ਆ। ਉਹਨੂੰ ਹੌਲੀ ਹੌਲੀ, ਜਿਵੇਂ ਆਪਾਂ ਵੱਡੇ ਕਹਿੰਦੇ ਸੀ ਨਾ ਜਰਾਬਾਂ ਲਾਹੋ, ਜਰਾਬਾਂ 'ਤੇ ਪੈਰਾਂ 'ਤੇ ਹੱਥ ਮਾਰਦੇ ਸੀ ਆਪਣੇ ਬਜ਼ੁਰਗ, ਆਪਾਂ ਨੂੰ ਉੱਕਣੀ ਨਾ ਪਹਿਲਾਂ ਮੂੰਹ ਤੋਂ ਰਜਾਈ ਲਾਹੁਣੀ ਚਾਹੀਦੀ ਆ, ਫਿਰ ਹਿੱਕ ਤੋਂ ਲਾਹੁਣੀ ਚਾਹੀਦੀ ਆ, ਫਿਰ 2-3 ਮਿੰਟ ਬੈਠਣਾ ਜ਼ਰੂਰੀ ਆ, ਕਿਉਂਕਿ ਜਿਹੜੀ ਹਵਾ ਕਲੋਜ਼ ਹੁੰਦੀ ਆ, ਅੰਦਰੋਂ ਲੰਘਦੀ ਆ, ਉਹ ਇੱਕ ਲਖਤ ਆਪਣੇ ਸਰੀਰ ਵਿੱਚ ਦੀ ਫਿਰ ਨਾ ਜਾਵੇ, ਵਿੱਚ ਦੀ ਨਾ ਲੰਘ ਜਾਵੇ, ਕਿਉਂਕਿ ਜਦੋਂ ਆਪਣਾ ਟੈਂਪਰੇਚਰ ਉਦੋਂ ਹਾਈ ਹੁੰਦਾ ਮੰਨੋ, ਜਦੋਂ ਆਪਾਂ ਰਜਾਈ ਲਾਹੁੰਦੇ ਹਾਂ ਉਹ ਟੈਂਪਰੇਚਰ ਆਪਣਾ ਇੱਧਰ ਜ਼ੀਰੋ ਮਾਈਨਸ 'ਤੇ ਹੁੰਦਾ, ਫਿਰ ਆਪਾਂ ਨੂੰ ਠੰਡ ਲੱਗ ਜਾਂਦੀ ਆ, ਉਹਦੇ ਨਾਲ ਹੀ ਆਪਣੀ ਛਾਤੀ ਜ਼ਿਆਦਾ ਰੁਕ ਪੈਂਦੀ ਹੈ।
ਅੱਛਾ, ਬਹੁਤ ਸਾਰੇ ਤੁਸੀਂ ਕਹਿ ਰਹੇ ਸੀ ਕਿ ਬਹੁਤ ਸਾਰੇ ਬੱਚਿਆਂ ਨੂੰ ਦਿੱਕਤ ਹੀ ਬਚਪਨ ਤੋਂ ਹੁੰਦੀ ਹੈ ਤੇ ਵੱਧਦੀ ਵੱਧਦੀ ਤੇ ਫਿਰ ਉਹ ਇਨਹੇਲਰ 'ਚ ਪਹੁੰਚ ਦਿੰਦੇ ਨੇ, ਬਸ ਉਹਨਾਂ ਦੀਆਂ ਰਜਾਈਆਂ ਕੰਬਲ ਮਾਪਿਆਂ ਨੇ ਖਿੱਚੇ ਹੁੰਦੇ ਨੇ। ਬਹੁਤ ਸਾਰੇ ਕੇਸ ਤੁਸੀਂ ਕਹਿ ਰਹੇ ਹੋ ਅਸੀਂ ਇਸ ਤਰ੍ਹਾਂ ਦੇ ਵੀ ਦੇਖੇ ਨੇ।
ਹਾਂਜੀ, ਬਹੁਤ ਜ਼ਿਆਦਾ ਕੇਸ ਇਹ ਨੇ, ਮੈਨੂੰ ਮੈਂ ਵੀ 50-60% ਤਾਂ ਇਹੀ ਨੇ, ਕਿਉਂਕਿ ਬੱਚਿਆਂ ਨੂੰ ਟਾਈਮ ਹੁੰਦਾ ਗਾ, ਸਕੂਲ ਜਾਣ ਦਾ ਟਾਈਮ ਹੁੰਦਾ, ਫਿਰ ਉੱਧਰ ਚਾਹ ਬਣਾਉਂਦੇ ਨੇ, ਉਹਦਾ ਦੁਬਾਰਾ ਬੱਚਾ ਉੱਠਦਾ ਨਹੀਂ ਹੈਗਾ। ਪਹਿਲਾਂ ਤਾਂ ਉਹ ਅੱਖਾਂ ਹੀ ਮਲਦਾ ਰਹਿੰਦਾ, ਮੈਂ ਉੱਠਦਾ, ਮੈਨੂੰ 2 ਮਿੰਟ ਦੇ ਦਿਓ, ਮੈਨੂੰ ਪੈ ਜਾਣ ਦਿਓ। ਫਿਰ ਉਹ ਮਾਂ ਪਿਓ ਕੀ ਕਰਦੇ, ਫਿਰ ਰਜਾਈ ਲਾਹ ਕੇ ਉਹ ਮਾਰਦੇ ਵਗਾ ਕੇ, ਫਿਰ ਉਹਨੂੰ ਠੰਡ ਲੱਗਦੀ, ਫਿਰ ਕਹਿੰਦੇ ਸਾਨੂੰ ਸਾਡਾ ਬੱਚਾ ਜ਼ਿਆਦਾ ਢਿੱਲਾ ਹੋ ਗਿਆ, ਆਪਣੀ ਛਾਤੀ ਜਾਮ ਹੋ ਗਈ। ਇਸ ਕਰਕੇ ਆਪਾਂ ਨੂੰ ਇਹ ਗੱਲਾਂ ਦਾ ਥੋੜ੍ਹਾ ਜਿਹਾ ਫਰੂਕੀ ਸਾਹਿਬ ਪਰਹੇਜ਼ ਜ਼ਰੂਰੀ ਆ ਨਾ।
ਅੱਛਾ, ਸਰਦੀਆਂ 'ਚ ਜਿਹੜੇ ਇਨਹੇਲਰ ਲੈਂਦੇ ਨੇ vaid ਜੀ, ਉਹ ਉਹਨਾਂ ਦਾ ਇਨਹੇਲਰ ਛਡਾਇਆ ਜਾ ਸਕਦਾ? ਕਹਿੰਦੇ ਵੀ ਮਾਤਰਾ ਵਧਾਤੀ, ਪਹਿਲਾਂ ਦੋ ਵਾਰ ਲੈਂਦੇ ਸੀ ਅਸੀਂ, ਦੋ ਟਾਈਮ ਲੈਂਦੇ ਸੀ ਸਵੇਰੇ ਸ਼ਾਮ, ਹੁਣ ਸਾਨੂੰ ਜਦੋਂ ਸਰਦੀਆਂ ਦੇ ਵਿੱਚ ਦੁਪਹਿਰੇ ਵੀ ਜਿਹੜੀ ਦਿੱਕਤ ਸ਼ੁਰੂ ਹੋ ਜਾਂਦੀ ਹੈ।
ਮਾੜੀ ਜਿਹੀ ਖਿਆਈ ਵੀ ਸਾਨੂੰ ਮਾੜਾ ਜਿਹਾ ਖਿਆਈ, ਅਸੀਂ ਗਰਮੀ ਲਿਆਈਏ ਸਰੀਰ ਨੂੰ, ਕਸਰਤ ਕਰੀਏ ਜਾਂ ਬਾਹਾਂ ਮਾਰੀਏ, ਜਾਂ ਹੈ ਇੱਕ ਇੱਥੇ ਛਾਤੀ 'ਤੇ ਘਿਓ ਮਲ ਲੈਣ, ਦੇਸੀ ਛਾਤੀ 'ਤੇ ਘਿਓ ਮਲਣ, ਉਹ ਗਰਮ ਹੋ ਜੂਗੀ, ਉਹਨੂੰ ਇੱਕ ਟਾਈਮ ਦਾ ਇਨਹੇਲਰ ਐਟੋਮੈਟਿਕ ਹੀ ਘੱਟ ਜਾਣਾ।
ਅੱਛਾ,
ਅਤੇ ਆਪਾਂ ਦੁੱਧ ਨਾ ਪੀਵੋ ਰਾਤ ਨੂੰ, ਦੁੱਧ ਰਾਤ ਨੂੰ 5 ਵਜੇ ਤੋਂ ਬਾਅਦ ਦੁੱਧ ਨਾ ਪੀਵੋ, ਕਿਉਂਕਿ ਛਾਤੀ 'ਤੇ ਜੰਮਣ ਲੱਗ ਜਾਂਦਾ। ਉਹਦੇ ਵਿੱਚ ਅੱਜ ਕੱਲ੍ਹ ਹਮੇਸ਼ਾ ਮਲੱਠੀ ਦਾਲਚੀਨੀ ਪਾ ਕੇ ਚਾਹ ਬਣਾ ਕੇ ਪੀਵੋ, ਅਤੇ ਉਹਦੇ ਨਾਲ ਵੀ ਆਪਾਂ ਨੂੰ ਬਹੁਤ ਰਿਲੀਫ ਮਿਲਦੀ ਆ। ਜਾਂ ਹੁੰਦਾ ਵੀ ਰਾਤ ਨੂੰ ਕਾਲੇ ਛੋਲੇ ਖਾ ਕੇ ਭੁੱਜੇ ਹੋਏ, ਉੱਤੋਂ ਦੀ ਗਰਮ ਕੋਈ ਚੀਜ਼ ਪੀ ਲਈਏ ਪਾਣੀ ਤੋਂ ਬਗੈਰ, ਉਹਨਾਂ ਵੀ ਕਾਫੀ ਰਿਲੀਫ ਮਿਲਦਾ ਗਾ ਆਪਾਂ ਨੂੰ।
ਅੱਛਾ।
ਹਾਂਜੀ, ਇਹ ਕਈ ਤਰੀਕੇ ਹੁੰਦੇ ਆ ਫਰੂਕੀ ਸਾਹਿਬ, ਕੁਛ ਤਾਂ ਆਪਾਂ ਲੱਗੇ ਹੁੰਦੇ ਆ, ਕੁਛ ਆਪਾਂ ਆਪਦੇ ਆਪ ਲਾ ਲੈਂਦੇ ਹਾਂ, ਆਪਾਂ ਆਪਦੇ ਆਪ ਬਾਹਲਾ ਲਾਉਂਦੇ ਹਾਂ।
ਹੂੰ। ਅੱਛਾ।
ਕਿਉਂਕਿ ਆਪਾਂ ਜਿਹੜੇ ਕਹਿੰਦੇ ਹਾਂ, ਹੁਣ ਮੰਨ ਲਓ ਵੀ ਮੈਂ ਗਰਮ ਪਾਣੀ ਨਾਲ ਨਹਾ ਕੇ ਉੱਧਰੋਂ ਬਾਥਰੂਮ ਚੋਂ ਨਿਕਲਿਆ, ਉੱਥੇ ਕੱਪੜਾ ਨਹੀਂ ਪਾਉਣਾ, ਲੈਣ ਨਹੀਂ ਦੇਣੀ, ਉੱਥੋਂ ਬਾਹਰ ਆ ਕੇ ਕੱਪੜਾ ਪਾਉਣਾ, ਉਹ ਹਵਾ ਫਿਰ ਜਾਣੀ ਆ, ਉਹਨਾਂ ਵੀ ਛਾਤੀ ਰੁਕ ਜਾਂਦੀ ਹੈ।
ਹੂੰ। ਅੱਛਾ।
ਇਹ ਆਪਣੀਆਂ ਨੂੰ ਇੱਕ ਦੋ ਗੱਲਾਂ ਜਿਹੜੀਆਂ ਵੱਡੀਆਂ ਨੇ, ਉਹਨਾਂ ਨੂੰ ਥੋੜ੍ਹੇ ਥੋੜ੍ਹੇ ਕਰਕੇ ਉਹਨਾਂ ਨੂੰ ਹਟਾਓ ਆਪਾਂ, ਹੈਂ ਜੀ।
ਓਕੇ। ਜੀ ਜੀ ਜੀ।
ਅਤੇ ਬਾਕੀ ਜਿਹੜੇ ਮੇਰੇ ਵੀਰ ਬਜ਼ੁਰਗ ਨੇ ਭਰਾਵਾਂ, ਉਹਨਾਂ ਨਾਲ ਬਜ਼ੁਰਗਾਂ ਦਾ ਖਾਸ ਕਰਕੇ ਖਿਆਲ ਰੱਖੋ, ਬੱਚਿਆਂ ਦਾ ਖਾਸ ਕਰਕੇ ਖਿਆਲ ਰੱਖੋ। ਉਹਨਾਂ ਨੂੰ 10 ਮਿੰਟ ਪਹਿਲਾਂ ਠਾਲੋ, ਚਾਹ ਜ਼ਰੂਰ ਪਿਆ ਕੇ ਉਹਨਾਂ ਨੂੰ 10 ਮਿੰਟ ਠਾਲ ਕੇ ਉਹਨਾਂ ਨੂੰ ਉੱਥੇ ਵਰਨ ਅਪ ਹੋਈ ਹੋਵੇ, ਬੈਠਾ ਹੋਵੇ ਬੰਦਾ, ਫਿਰ ਉਹਨੂੰ ਫਿਰ ਠਾਲ ਕੇ ਫਿਰ ਨਵਾਵੋ। ਇਹੋ ਜਿਹੀਆਂ ਚੀਜ਼ਾਂ ਦਾ ਥੋੜ੍ਹਾ ਜਿਹਾ ਫਰੂਕੀ ਸਾਹਿਬ ਆਪਾਂ ਨੂੰ ਆਪ ਹੀ ਖਿਆਲ ਰੱਖਣਾ ਚਾਹੀਦਾ ਹੈ।
ਅੱਛਾ vaid ਜੀ, ਤੁਸੀਂ ਇਹ ਦਾਅਵਾ ਕਰਦੇ ਹੋ ਕਿ ਤੁਸੀਂ ਇਨਹੇਲਰ ਜਿਹੜਾ ਉਹ ਛਡਾ ਦਿੰਦੇ ਹੋ, ਇਨਹੇਲਰ ਤੁਸੀਂ ਭੰਨ ਦਿੰਦੇ ਹੋ, ਬਹੁਤ ਵਾਰ ਤੁਸੀਂ ਭੰਨੇ ਵੀ ਨੇ ਔਰ ਤੁਸੀਂ ਕਹਿੰਦੇ ਵੀ ਅਸੀਂ ਛਡਾ ਦਿੰਦੇ ਹਾਂ, ਉਹ ਤੁਹਾਡੇ ਕੋਲ ਕੀ ਨੁਸਖਾ, ਕੀ ਫਾਰਮੂਲਾ ਜੀ?
ਦੇਖੋ ਫਰੂਕੀ ਸਾਹਿਬ, ਹਟਾਉਣਾ ਉਹ ਪਰਮਾਤਮਾ ਨੇ ਮੇਰੇ ਨੇ, ਆਹ ਪਰਮਾਤਮਾ ਦਾ ਨਾ ਉਹਦੇ ਉੱਪਰ ਵਾਲੇ ਦਾ ਉਹ ਆ। ਮੈਂ ਤਾਂ ਇੱਕ ਜਰੀਆ ਹੈਗਾ, ਮੈਂ ਤਾਂ ਇੱਕ ਬਣਾਉਣ ਵਾਲਾ ਜਰੀਆ, ਕਰਨਾ ਉਹ ਪਰਮਾਤਮਾ ਨੇ ਆ, ਮੈਂ ਕੁਛ ਨਹੀਂ ਕਰਨ ਵਾਲਾ, ਪਰਮਾਤਮਾ ਨੇ ਕਰਨਾ। ਉਹਦੇ ਥਰੂ ਆਪਾਂ ਨਾਮ ਜਪ ਕੇ ਵਾਹਿਗੁਰੂ ਵਾਹਿਗੁਰੂ ਦਾ ਅਸੀਂ ਕਹਿੰਦੇ ਜਦੋਂ ਦਵਾਈ ਸਾਡੀ ਸਟਾਰਟ ਕਰਨੀ ਆ, ਉਦੋਂ ਤੁਸੀਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਕਹਿ ਕੇ ਦਵਾਈ ਲਵੋ, ਪਰਮਾਤਮਾ ਆਪੇ ਹੀ ਤੁਹਾਡੇ ਦੁੱਖ ਦੂਰ ਕਰ ਦਿੰਦਾ।
ਪਰ ਤੁਸੀਂ ਤਾਂ ਕਹਿੰਦੇ ਵੀ ਤੁਹਾਡੇ ਵਾਸਤੇ ਪੁਰਾਣੀ ਤੋਂ ਪੁਰਾਣੀ ਖਾਂਸੀ, ਪੁਰਾਣੀ ਤੋਂ ਪੁਰਾਣਾ ਨਜ਼ਲਾ, ਪੁਰਾਣੇ ਤੋਂ ਪੁਰਾਣਾ ਜ਼ੁਕਾਮ ਤੇ ਖੰਘ ਜਿਹੜੀ ਅਸੀਂ ਕਹਿ ਲਈਏ ਕਿ ਲਗਾਤਾਰ ਜਿਹੜੀ ਰਹਿਣ ਵਾਲੀ ਖੰਘ, ਜਿਹਨੂੰ ਕਾਲੀ ਖਾਂਸੀ ਵੀ ਕਹਿੰਦੇ ਨੇ, ਤੁਸੀਂ ਕਹਿ ਰਹੇ ਹੋ ਮੇਰੇ ਵਾਸਤੇ ਤਾਂ ਖੱਬੇ ਹੱਥ ਦਾ ਖੇਡ ਹੈ ਜੀ, ਇਹ ਕੀ ਫਿਰ?
ਦੇਖੋ ਜੀ, ਮੈਂ ਨਾ ਫਰੂਕੀ ਸਾਹਿਬ, ਪਹਿਲਾਂ ਤਾਂ ਆਪਾਂ ਪਰਹੇਜ਼ ਰਖਾਉਂਦੇ ਹਾਂ, ਆਪਾਂ ਅਗਲੇ ਨੂੰ ਕਹਿੰਦੇ ਪਹਿਲਾਂ ਪਰਹੇਜ਼ ਰੱਖ ਕੇ ਦਵਾਈ ਲੈ ਕੇ ਜਾਈਂ।
ਉਹ ਪਰਹੇਜ਼ ਕੀ ਹੁੰਦੇ ਨੇ ਜੀ?
ਜਿਵੇਂ ਖੱਟੀ ਤਲੀ ਹੋਈ ਚੀਜ਼ ਹੋ ਗਈ, ਬਾਹਰਲੇ ਰਿਫਾਇੰਡ ਵਾਲੀਆਂ ਚੀਜ਼ਾਂ ਹੋ ਗਈਆਂ ਅਤੇ ਆਪਾਂ ਨੂੰ ਘਿਓ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਦਾ ਪਰਹੇਜ਼ ਰੱਖਣਾ। ਹੁਣ ਆਮ ਕਰਕੇ ਗੋਭੀ ਦੇ ਵਿੱਚ ਬਹੁਤ ਬੈ ਤੋਂ ਜ਼ਿਆਦਾ ਬੈ ਵੀ ਬਹੁਤ ਜ਼ਿਆਦਾ ਆਪਣੇ ਅੰਦਰ ਹੋ ਜਾਂਦੀ ਹੈ, ਅੱਗੇ ਗਰਮ ਸਰਦ ਹੋ ਜਾਂਦੀ ਹੈ, ਬੈ ਹੁੰਦੀ ਆ, ਅਤੇ ਉਸ ਕਰਕੇ ਆਪਾਂ ਨੂੰ ਦਾਲਾਂ ਦਾ, ਚਕਨਾਈ ਦਾ ਬਹੁਤ ਜ਼ਿਆਦਾ ਪਰਹੇਜ਼ ਰੱਖਣਾ ਜ਼ਰੂਰੀ ਆ।
ਜੀ ਜੀ ਜੀ।
ਜੇ ਆਪਾਂ ਪਰਹੇਜ਼ ਰੱਖਾਂਗੇ ਫਿਰ ਆਪਾਂ ਠੀਕ ਹੋ ਜਾਂਦੇ ਹਾਂ। ਜਿਵੇਂ ਹੁਣ ਆਪਾਂ ਰਿਸ਼ਤੇਦਾਰੀ 'ਚ ਜਾ ਵੜਿਆ, ਕੋਈ ਪਹਿਲਾਂ ਕਹਿੰਦਾ ਨਾ ਠੰਡਾ ਪੀ ਲਓ, ਕੋਕ ਪੀ ਲਓ, ਅਤੇ ਉਦੋਂ ਮਗਰੋਂ 10 ਮਿੰਟਾਂ ਬਾਅਦ ਹੀ ਆਪਾਂ ਨੂੰ ਚਾਹ ਲਿਆ ਦਿੰਦਾ, ਨਾਲ ਹੀ ਬਿਸਕੁਟ ਆ ਜਾਂਦੇ ਆ, ਪੁੱਠੇ ਹੀ ਢੰਗ ਦਿੰਦਾ।
ਹੂੰ।
ਪਰ ਇਹਨੂੰ ਕਿਉਂਕਿ ਅਸੀਂ ਹੁਣ ਲਿਆਏ ਆ ਇੱਕ ਦਿਖਾਉਣ ਦੀ ਖਾਤਰ ਬੂਟੀ, ਇਹਨੂੰ ਲਿਆ ਕੇ ਧੋ ਕੇ ਸਮਾਰ ਕੇ ਇਹਦੇ ਮਿਹਨਤ ਬਹੁਤ ਆ।
ਅੱਛਾ, ਕੀ ਕਿਹੜੇ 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 ਪੱਤੇ ਕਰਨੇ ਪੈਂਦੇ ਨੇ ਜਾਂ ਜਿਹੜੇ ਕੰਡੇ ਕਰਨੇ ਪੈਂਦੇ ਨੇ ਜੀ?
ਇਹਨੂੰ ਧੋ ਕਿਉਂਕਿ ਨਹੀਂ ਜੀ, ਇਹਦਾ ਪੰਜਾਂਗ ਹੀ ਹੁੰਦਾ ਸਾਰਾ ਇਹ।
ਅੱਛਾ, ਸਾਰਾ ਪੰਜਾਬ।
ਹਾਂ, ਪੰਜਾਂਗ ਹੀ ਹੁੰਦਾ, ਇਹਨੂੰ ਸਾਰੇ ਨੂੰ ਧੋਣਾ ਹੈ ਸਮਾਰ ਕੇ ਧੋ ਕੇ ਇਹ, ਕਿਉਂਕਿ ਆਹ ਮਿੱਟੀ ਆ ਜਿਹੜੀ ਇਹ ਆਪਣੇ ਆਮ ਹੀ ਸੜਕਾਂ 'ਤੇ,
ਅੱਛਾ, ਇਹ ਮਿਲਦੇ ਕਿੱਥੇ ਨੇ ਜੀ?
ਅੱਛਾ
ਸੜਕਾਂ 'ਤੇ ਮਿਲਦੇ ਆ, ਰਾਹਾਂ 'ਤੇ ਮਿਲਦੇ ਆ, ਜਿਹੜੇ ਆਮ ਫਾਲਤੂ ਆਪਣੇ ਉਹ ਪਏ ਹੁੰਦੇ ਨਾ ਪਲਾਂਟ, ਉਹਨਾਂ 'ਚ ਵੀ ਬਹੁਤ ਖੜਾ। ਇਹ ਤਾਂ ਘਰ ਦੀ ਚੀਜ਼ ਆ, ਇਹਨੂੰ ਲਿਆ, ਪਰ ਮਿਹਨਤ ਕੌਣ ਕਰੂਗਾ ਜੀ?
ਅੱਛਾ ਅੱਛਾ, ਕਰਨਾ ਕੀ ਹੈ? ਚਲੋ ਸਾਨੂੰ ਦੱਸ ਦਿਓ।
ਇਹਨੂੰ ਧੋ ਕੇ ਸਮਾਰ ਕੇ ਇਹਨੂੰ ਸੁਕਾ ਲੈਣਾ, ਇਹਨੂੰ ਸੁਕਾ ਕੇ ਆਪਣੀ ਕੜਾਹੀ ਦੇ ਵਿੱਚ ਹੀ ਸਾੜਨਾ ਹੌਲੀ ਹੌਲੀ।
ਅੱਛਾ
ਜੇ ਆਪਾਂ ਇਹਨੂੰ ਅੱਗ ਲਾਤੀ ਨਾ, ਇਹਦਾ ਜਿਹੜਾ ਗੈਸ ਜਿਹਾ ਹੁੰਦਾ ਸਾਰਾ ਇੱਕ ਲੱਖ ਤੋਂ ਬਾਹਰ ਜਾ ਵੜਦਾ।
ਅੱਛਾ,
ਇਹਨੂੰ ਆਪਾਂ ਕੜਾਹੀ ਦੇ ਵਿੱਚ ਹੀ, ਤੁਹਾਨੂੰ ਦੱਸਾਂਗੇ ਨਾ ਕਿਵੇਂ ਆਪਾਂ ਬਣਾਉਣਾ ਗਾ, ਇਹਨੂੰ ਕੜਾਹੀ ਦੇ ਵਿੱਚ ਹੀ ਮਚਾਉਣਾ ਜੀ।
ਜੀ ਜੀ
ਜੀ ਆਪਾਂ ਤੁਹਾਨੂੰ ਇਹਦਾ ਵੀ ਫਾਰਮੂਲਾ ਤੁਹਾਨੂੰ ਦੱਸਾਂਗੇ, ਪ੍ਰੋਪਰ ਬਣਾਉਣਾ ਦੱਸਾਂਗੇ ਕਿਵੇਂ ਬਣਦਾ। ਪਹਿਲਾਂ ਤੁਸੀਂ ਆਪਣੇ ਪੇਸ਼ੈਂਟ ਦੀ ਗੱਲ ਸੁਣ ਲਿਓ ਅਤੇ ਉਹ ਤੁਹਾਨੂੰ ਦੱਸ ਦੇਣਗੇ, ਫਿਰ ਆਪਾਂ ਉਹ ਤੋਂ ਬਾਅਦ ਆਪਾਂ ਮੈਡੀਸਨ ਦੇ ਕੇ ਆਪਾਂ ਨਾ ਬਣਾਉਣਾ ਤੁਹਾਨੂੰ ਦੱਸਾਂਗੇ ਜੀ।
ਜੀ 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 ਜੀ, ਚਲੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਭੈਣ ਜੀ ਇੱਥੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਮਝਾਂਗੇ ਕਿ ਕਿਸ ਤਰੀਕੇ ਨਾਲ ਜਿਹੜੀ ਉਹਨਾਂ ਨੇ ਇਹ ਮੈਡੀਸਨ ਇੱਥੋਂ ਲਈ ਸੀ ਔਰ ਮੈਡੀਸਨ ਲੈਣ ਤੋਂ ਬਾਅਦ ਉਹਨਾਂ ਨੂੰ ਕੀ ਕੀ ਜਿਹੜਾ ਫਾਇਦਾ ਹੈ ਜਿਹੜਾ ਇਹ ਇਸ ਤਰ੍ਹਾਂ ਦੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਜਿਹੜਾ ਉਹ ਹੋਇਆ।
ਹਾਂਜੀ,
ਤਸਵੀਰਾਂ ਇਸ ਵੇਲੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਅਸੀਂ ਰਾਏਕੋਟ ਬੈਠੇ ਹਾਂ। ਰਾਏਕੋਟ ਦੇ ਵਿੱਚ ਜਿੱਥੇ vaid ਉੱਪਲ ਨੇ ਜਿਹੜੇ ਸਾਹ ਦਮੇ ਦਾ ਬੜਾ ਬਿਹਤਰੀਨ ਇਹਨਾਂ ਕੋਲ ਦੇਸੀ ਟੋਟਕੇ ਨਾਲ ਇਲਾਜ ਹੈ। ਸੋ ਸਾਡੇ ਨਾਲ ਇੱਕ ਭੈਣ ਜੀ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ
ਮੈਨੂੰ ਵੀਰੇ ਖੰਘ ਦੀ ਬਹੁਤ ਪ੍ਰੋਬਲਮ ਸੀਗੀ, ਜਿਵੇਂ ਜਾਣੀ ਕਿ ਸਾਹ ਹੋ ਜਾਂਦਾ, ਇਸ ਤਰ੍ਹਾਂ ਦੀ ਪ੍ਰੋਬਲਮ ਸੀਗੀ ਤੇ ਮੈਂ ਸਾਹ ਖਿੱਚਵਾਂ ਆਉਂਦਾ ਸੀ ਵੀਰੇ।
ਹਾਂ। ਅੱਛਾ, ਕੀ ਹੁੰਦਾ ਸੀ? ਮਤਲਬ ਹਰ ਵੇਲੇ?
ਹਾਂਜੀ ਹਾਂ, ਬਹੁਤ ਤਕਲੀਫ ਹੁੰਦੀ ਸੀਗੀ।
ਹੂੰ
ਜਾਣੀ ਅੱਜ ਮੈਨੂੰ 12 ਦਿਨ ਹੋ ਗਏ ਦਵਾਈ ਲੈ ਕੇ ਗਈ ਨੂੰ, ਹੁਣ ਮੈਂ ਜਾਣੀ ਉਹਦੇ ਨਾਲ ਸੈੱਟ ਆ ਤੇ ਹੁਣ ਮੈਂ ਵੀਰੇ ਕੋਲੇ ਦੁਬਾਰੇ ਆਈ ਹਾਂ ਦਵਾਈ ਲੈਣ।
ਹੂੰ ਅੱਛਾ, ਕਿੰਨਾ ਕੁ ਫਰਕ ਪਿਆ ਤੁਹਾਨੂੰ ਲੱਗਿਆ?
ਫਰਕ ਵਾਹਵਾ ਪੈ ਗਿਆ ਜੀ, ਬਹੁਤ ਜ਼ਿਆਦਾ ਫਰਕ ਪੈ ਗਿਆ।
ਅੱਛਾ, ਮਤਲਬ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ। ਇਹ 7-8 ਸਾਲ ਤੋਂ ਸੀਗੀ ਵੀਰੇ।
7-8 ਸਾਲ ਤੋਂ?
ਹਾਂਜੀ।
ਸਰਦੀਆਂ 'ਚ ਵੱਧ ਜਾਂਦੀ ਹੋਣੀ ਹੈ।
ਹਾਂਜੀ ਹਾਂ, ਸਰਦੀਆਂ 'ਚ ਮੈਂ ਬਹੁਤ ਔਖੀ ਹੋਈ।
ਨਹੀਂ, ਫਿਰ 7-8 ਸਾਲ ਕਿਵੇਂ ਕੱਢੇ ਤੁਸੀਂ?
ਬਸ ਐਂ ਖਾਈ ਗਏ ਵੀਰੇ, ਦਵਾਈ ਦਵੂਈ ਖਾਈ ਗਈ, ਪੰਪ ਲਈ ਗਈ ਸਾਹ ਵਾਲੇ।
ਅੱਛਾ, ਤੇ ਹੁਣ ਸਾਹ ਵਾਲਾ ਪੰਪ ਕਿੱਥੇ ਤੁਹਾਡਾ?
ਹਾਂਜੀ, ਉਹ ਘਰੇ ਪਿਆ, ਹੁਣ ਮੈਂ ਆਹ ਦਵਾਈ ਖਾ ਕੇ ਵੀਰੇ ਕੋਲੇ ਫੜਾ ਜੂੰਗੀ ਇਹਨੂੰ।
ਤੇ ਕਹਿੰਦੇ ਸੀ ਮੈਨੂੰ ਫੜਾ ਕੇ ਜਾਇਓ।
ਹਾਂਜੀ, ਇਹਨਾਂ ਨੂੰ ਫੜਾ ਜਾਣਾ ਬਸ।
ਅੱਛਾ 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 ਅੱਛਾ, ਜਿਹੜੀਆਂ ਭੈਣਾਂ ਤੁਹਾਡੇ ਵਾਂਗੂ ਪਰੇਸ਼ਾਨ ਹੈਗੀਆਂ ਨੇ ਸਾਹ ਤੋਂ, ਦਮੇ ਤੋਂ, ਖਾਸ ਕਰਕੇ ਸਰਦੀਆਂ 'ਚ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਹਾਂਜੀ। ਉਹਨਾਂ ਨੂੰ ਇਹੀ ਕਹੂੰਗੇ ਜੀ, ਇੱਥੇ ਆ ਕੇ ਵੀਰੇ ਕੋਲੋਂ ਦਵਾਈ ਲੈ ਕੇ ਜਾਓ ਤੇ ਤੁਹਾਡੀ ਸਾਰੀ ਪ੍ਰੋਬਲਮ ਚੱਕੀ ਜਾਊਗੀ।
ਅੱਛਾ, ਤੁਹਾਨੂੰ ਇਹ ਚੈੱਕ ਕਿਵੇਂ ਕੀਤਾ ਸੀ ਇਹਨਾਂ ਨੇ? ਨਬਜ਼ ਫੜਦੇ ਨੇ, ਕੀ ਕਰਦੇ ਨੇ,
ਹਾਂਜੀ ਹਾਂ, ਇਹਨਾਂ ਨੇ ਨਬਜ ਫੜ ਕੇ ਚੈੱਕ ਕਰਿਆ ਜੀ।
ਕੀ ਕਿਹਾ ਸੀ ਤੁਹਾਨੂੰ?
ਇਹ ਕਹਿੰਦੇ ਚੱਕ ਦਾਂਗੇ, ਜੜ ਤੋਂ ਹੀ ਚੱਕ ਦਾਂਗੇ। ਹਾਂਜੀ
ਅੱਛਾ, ਫਿਰ ਜੜ ਤੋਂ ਚੱਕਣ ਨਾਲ ਤੁਹਾਨੂੰ ਲੱਗਦਾ ਕਿ ਚੱਕਿਆ ਜਾਊਗਾ?
ਹਾਂਜੀ ਹਾਂਜੀ।
ਅੱਛਾ, ਤੁਹਾਨੂੰ ਪਤਾ ਕਿਵੇਂ ਲੱਗਿਆ ਸੀ?
ਵੀਡੀਓ ਦੇਖੀ ਸੀ ਜੀ ਅਸੀਂ ਫੋਨ ਤੇ ਇਹਨਾਂ ਦੀ।
ਅੱਛਾ, ਤੁਸੀਂ ਵੀ ਵੀਡੀਓ ਦੇਖੀ ਸੀ, ਯਕੀਨ ਹੋ ਗਿਆ ਸੀ?
ਹਾਂਜੀ ਹਾਂ। ਹਾਂਜੀ, ਯਕੀਨ ਹੋ ਗਿਆ ਤੇ ਆਪਾਂ ਤਾਂ ਇਹਨਾਂ ਨੂੰ ਰੱਬ ਮੰਨ ਲਿਆ ਬਸ ਅੱਜ ਤੋਂ।
ਅੱਛਾ, ਆਹੋ ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ ਹਾਂਜੀ।
ਸੋ ਇਹ ਤਸਵੀਰਾਂ ਨੇ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਡਾਕਟਰ ਸਾਹਿਬ ਉਹਨਾਂ ਦਾ ਵੀ ਕਹਿਣਾ, vaid ਜੀ ਦਾ ਵੀ ਇਹੀ ਗੱਲ ਕਹਿਣੀ ਹੈ ਕਿ ਉਹ ਇੱਥੇ ਆ ਕੇ ਜਿਹੜੇ ਇਨਹੇਲਰ ਹੈਗੇ ਨੇ ਉਹ ਭੰਨ ਦਿੰਦੇ ਨੇ। ਬਹੁਤ ਸਾਰੇ ਲੋਕਾਂ ਦੇ ਇਨਹੇਲਰ ਨੇ ਜਿਹੜੇ ਉਹ ਰੱਖੇ ਹੋਏ ਨੇ ਇੱਥੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਹ ਇਨਹੇਲਰ ਹੈਗੇ ਨੇ ਜਿਹੜੇ ਇੱਥੇ ਰੱਖੇ ਹੋਏ ਨੇ ਔਰ ਆਪਣੇ ਦੇਸੀ ਟੋਟਕਿਆਂ ਨਾਲ, ਦੇਸੀ ਨੁਸਖਿਆਂ ਨਾਲ ਹੀ ਜਿਹੜਾ ਇਹ ਇੱਥੇ ਟ੍ਰੀਟਮੈਂਟ ਇਲਾਜ ਹੈਗਾ ਜਿਹੜਾ ਉਹ ਕਰਦੇ ਨੇ। ਇਹ ਤਜਰਬਾ ਹੈਗਾ ਜਿਹੜਾ ਸਾਡੀ ਭੈਣ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨੂੰ ਮਹਿਜ਼ 12 ਦਿਨਾਂ ਦੇ ਵਿੱਚ ਜਿਹੜਾ ਇੰਨਾ ਜ਼ਿਆਦਾ ਫਰਕ ਪਿਆ, ਸਿਰਫ 12 ਦਿਨਾਂ ਦੇ ਵਿੱਚ ਜੀ। ਉਹ ਕਹਿੰਦੇ 7-8 ਸਾਲ ਦੀ ਪ੍ਰੋਬਲਮ ਸੀ, 12 ਦਿਨਾਂ ਦੇ ਵਿੱਚ ਇਸ ਤਰ੍ਹਾਂ ਦਾ ਕੀ ਇਹਨਾਂ ਨੂੰ ਤੁਸੀਂ ਕੋਈ ਗਿੱਦੜ ਸਿੰਗੀ ਦਿੱਤੀ ਸੀ?
ਗਿੱਦੜ ਸਿੰਗੀ ਨਹੀਂ, ਪਰਮਾਤਮਾ ਮੇਰੇ ਵੱਲ ਹੈ।
ਇਹ ਜੋ ਮੇਰੇ ਵੱਲ ਪਰਮਾਤਮਾ ਨਾ ਸਾਰੇ ਉਹ ਹੀ ਠੀਕ ਕਰਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਆਪਾਂ ਕੌਣ ਠੀਕ ਕਰਨਾ ਉਹਨਾਂ ਨੂੰ। ਇੱਕ ਉਹਨਾਂ ਨੇ ਪਰਹੇਜ਼, ਇਹਨਾਂ ਨੇ ਪਰਹੇਜ਼ ਵੱਧ ਤੋਂ ਵੱਧ ਰੱਖਿਆ ਜੀ। ਗੱਲ ਤਾਂ ਪਰਹੇਜ਼ ਦੀ। ਹੁਣ ਜੀ ਫਰੂਕੀ ਸਾਹਿਬ, ਮੈਨੂੰ ਇੱਕ ਗੱਲ ਦਾ ਹਾਸਾ ਆਉਂਦਾ, ਅਸੀਂ ਨਾ ਪਰਹੇਜ਼ ਰੱਖ ਕੇ ਕਹਿੰਦੇ ਨਾ ਪਰਹੇਜ਼ ਰੱਖੋ, ਜਿਹੜੀ ਜੀਭ ਆ ਇਹ ਨਹੀਂ ਕੰਟਰੋਲ ਹੁੰਦੀ, ਕੋਈ ਹੋਈ ਕਰ ਸਕਦਾ, 100 ਚੋਂ ਜਾਣੀ 10% ਹੀ ਕੰਟਰੋਲ ਕਰਨਗੇ, ਨਹੀਂ ਕਰ ਸਕਦੇ। ਜਦੋਂ ਆਪਾਂ ਪੂਰੀ ਵਾਲਿਆਂ ਦੇ ਕੋਲ ਲੰਘ ਜਾਂਦੇ ਹਾਂ, ਜੀਭ ਮਾਰਨ ਲੱਗ ਜਾਂਦੇ ਹਾਂ। ਜਦੋਂ ਚਾਟ ਕੋਲ ਦੀ ਕੋਈ ਵੀ ਲੰਘ ਜਾਂਦਾ, ਫੇਰ ਨਾ ਉਹ ਹਟ ਗਈ। ਇਹਨੂੰ ਤਾਂ ਕੰਟਰੋਲ ਕਰਨਾ ਹੀ ਪੈਣਾ। ਜਿਹੜੀ ਇਹ ਕੰਟਰੋਲ ਆ ਵੀਰੇ, ਪੂਰਾ ਪਰਮਾਤਮਾ ਦੇ ਭਰੋਸਾ ਹੈਗਾ, ਉਹ ਠੀਕ ਕਰੂਗਾ ਹੀ ਕਰੂਗਾ।
ਅੱਛਾ, ਇਹ ਦੱਸੋ ਵੀ ਜਿਹੜਾ ਇਹ ਪੁੱਠਕੰਡਾ ਹੈਗਾ ਜਿਹੜਾ ਤੁਸੀਂ ਦਿਖਾ ਰਹੇ ਹੋ ਇਸ ਵੇਲੇ, ਇਹ ਪੁੱਠਕੰਡਾ ਕੀ ਕਰੂਗਾ ਸਰਦੀਆਂ 'ਚ?
ਹਾਂਜੀ, ਇਹ ਸਰਦੀਆਂ ਦੇ ਵਿੱਚ ਜੀ ਜਿਹੜਾ ਪੁੱਠ ਕੰਡਾ ਨਾ, ਇਹਨੂੰ ਆਪਾਂ ਜਦੋਂ ਸਾੜਾਂਗੇ ਨਾ, ਸਾੜਾਂਗੇ, ਇਹਨੇ ਇਹੋ ਜਿਹੀ ਦਵਾਈ ਬਣ ਜਾਣੀ ਹੈ, ਇਹੋ ਜਿਹੀ ਦਵਾਈ ਬਣ ਜਾਣੀ ਹੈ ਇਹਨਾਂ ਨੇ ਕਿ ਉਹ ਜੋ ਕਿ ਆਪਣਾ ਮੰਨੋ ਵੀ ਇੱਕ ਤੇ ਰੇਸਾ ਗਾ ਜੰਮਿਆ ਹੋਇਆ ਨਾ, ਉਹ ਇਹਨੇ ਲਾਹੁਣਾ ਸ਼ੁਰੂ ਕਰ ਦੇਣਾ ਜੀ ਇਹਨੇ।
ਅੱਛਾ, ਹੋਰ ਜੀ?
ਹਾਂਜੀ, ਤੇ ਇਹਨੇ ਗਰਮੀ, ਸਰੀਰ ਨੂੰ ਗਰਮੀ ਲਿਆ ਦੇਣੀ ਹੈ ਇਹਨਾਂ ਨੇ, ਤੇ ਬਾਕੀ ਛਿੱਕਾਂ ਇਹਨੇ ਹਟਾ ਲੈਣੀਆਂ ਨੇ।
ਹੋਰ ਜੀ?
ਹਾਂਜੀ, ਇਹਦੇ ਵਿੱਚ ਮੰਨੋ ਵੀ ਇਹੋ ਜਿਹੀ ਚੀਜ਼ ਆ ਕਿ ਮੈਂ ਹੁਣ ਇਹਦੇ ਗੁਣ ਨਹੀਂ ਤੁਹਾਨੂੰ ਇੰਨੇ ਦੱਸ ਪਾਉਂਦਾ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਨਾ ਤਾਂ ਇਹ ਮਾੜੀ ਮੋਟੀ, ਇਹ 3 ਨੰਬਰ 'ਤੇ ਆ ਗਈ। ਆਪਾਂ ਫਸਟ ਵਾਲੀ ਕੇਲੇ ਵਾਲੀ ਦੱਸੀ, ਸੈਕਿੰਡ ਵਾਲੀ ਆਪਾਂ ਉਹ ਦੱਸੀ ਸੀਗੀ ਆਪਾਂ ਲਸਣ ਵਾਲੀ, ਇਹ ਥਰਡ 'ਤੇ ਆ ਗਈ, ਤੀਜੇ ਨੰਬਰ 'ਤੇ ਆ ਗਈ ਜਿਹੜੀ ਮਾੜੀ ਮੋਟੀ, ਜਿਹਨੂੰ ਮੰਨੋ ਵੀ ਸਾਲ ਡੇਢ ਸਾਲ ਨਾ ਖਾਂਸੀ ਹੋਈ ਆ ਜਾਂ ਨਮੂਨੀਆ ਹੋਇਆ ਹੋਇਆ, ਸਾਲ ਡੇਢ ਸਾਲ ਤਾਂ ਇਹ ਸੜਦੀ ਨਹੀਂ। ਇਹਨੂੰ ਕੱਲੀ ਨੂੰ ਵਰਤ ਕੇ ਦੇਖ ਲੈਣਾ, ਇਹੀ ਨਹੀਂ ਸੜਦਾ। ਲੈਣਾ ਇਹਨੂੰ ਸ਼ਹਿਦ ਨਾਲ ਹੀ ਆ।
ਓਕੇ।
ਹਾਂਜੀ, ਆਪਣੀ ਜਿਹੜੀ ਸਾਰੀ ਮੈਡੀਸਨ ਉਹ ਸ਼ਹਿਦ ਦੇ ਨਿਰਭਰ ਹੀ ਕਰਦੀ ਆ, ਆਪਾਂ ਸ਼ਹਿਦ ਨਾਲ ਹੀ ਦਿੰਦੇ ਆਪਾਂ ਸਾਰੀ।
ਜੀ ਜੀ ਜੀ। ਚਲੋ ਫਿਰ ਅਸੀਂ ਨੁਸਖਾ ਜਿਹੜਾ ਟੋਟਕਾ ਇੱਕ ਵਾਰ ਦੱਸ ਦਈਏ, ਉਸ ਤੋਂ ਬਾਅਦ ਜਿਹੜੇ ਤੁਹਾਨੂੰ ਦਿਖਾਵਾਂਗੇ ਵੀ ਜਿਹੜੇ ਇਨਹੇਲਰ ਨੇ ਉਹ ਕਿਸ ਤਰੀਕੇ ਨਾਲ ਜਿਹੜੇ ਇੱਥੇ ਭੰਨੇ ਜਾਂਦੇ ਨੇ। ਇਨਹੇਲਰ ਪਏ ਨੇ ਤੁਹਾਡੇ ਕੋਲ ਭੰਨਣ ਵਾਲੇ ਜਿਹੜੇ ਕਹਿੰਦੇ ਤੁਹਾਨੂੰ ਭੰਨ ਕੇ ਵਿਖਾਵਾਂਗੇ?
ਹਾਂਜੀ, ਪਹਿਲਾਂ ਆਪਾਂ ਬਣਾਈਏ ਕਿ ਪਹਿਲਾਂ?
ਜੀ ਜੀ, ਸਾਨੂੰ ਦਿਖਾ ਜ਼ਰੂਰ ਦਿਵੋ ਇੱਕ ਵਾਰ। ਸੋ ਤੁਸੀਂ ਇਹ ਦੇਖੋ, vaid ਜੀ ਦਾ ਕਹਿਣਾ ਜੀ ਫਿਰ ਜਿਹੜੇ ਇਹ ਨੁਸਖਾ ਫਾਰਮੂਲਾ ਅਸੀਂ ਦੱਸ ਰਹੇ ਹਾਂ, ਇਹ ਇਨਹੇਲਰ ਛਡਾ ਦੂਗਾ ਜੀ?
ਹਾਂਜੀ ਹਾਂਜੀ, ਛਡਾਊਗਾ ਜੀ।
ਦੇਖ ਲਓ, ਬਹੁਤ ਵੱਡਾ ਦਾਅਵਾ ਹੈ।
ਨਹੀਂ ਜੀ, ਦੇਖੋ ਜਿਹੜੇ ਤਾਂ ਨਾਰਮਲ ਨੇ ਉਹਨਾਂ ਨਾਲ ਤਾਂ ਸਾਡੀ ਜਾਣਾ। ਤੁਹਾਨੂੰ ਦੱਸਿਆ ਵੀ ਜਿਹੜਾ 5-6 ਮਹੀਨੇ 7 ਮਹੀਨੇ ਤੱਕ ਹੁਣ ਤਾਂ ਇਹਨੇ ਹਟਾਈ ਦੇਣਾ ਜੀ।
ਅੱਛਾ।
ਜਿਹੜੇ ਹੁਣ ਜ਼ਿਆਦੇ ਆ ਉਸ ਵਿੱਚ ਅਸੀਂ ਭਸਮਾਂ ਵੀ ਵਗੈਰਾ ਪਾਉਂਦੇ ਹੁੰਦੇ ਆ ਜੀ, ਉਹਦੇ ਵਿੱਚ ਭਸਮਾਂ ਦੇ ਹਿਸਾਬ ਨਾਲ ਬਣਦਾ ਜੀ ਉਹ।
ਜੀ ਜੀ ਜੀ
ਫਿਰ ਅਸੀਂ ਉਸ ਹਿਸਾਬ ਨਾਲ ਬਣਾ ਕੇ ਉਸ ਹਿਸਾਬ ਨਾਲ ਜਿਵੇਂ ਬਾਤ ਪਿੱਤ ਕਫ ਜਿਹੜੀਆਂ ਤਿੰਨ ਵਿਗੜੀਆਂ ਹੋਈਆਂ ਨੇ, ਬਾਤ ਤੇ ਪਿੱਤ ਤੇ ਕਫ, ਫਿਰ ਅਸੀਂ ਉਹ ਆਪਦੇ ਕੋਲੋਂ ਬਣਾ ਕੇ ਦਿੰਦੇ ਹਾਂ ਜੀ।
ਜੀ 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 ਜੀ। ਨਹੀਂ, ਇਹ ਭੈਣ ਜੀ ਕਹਿ ਰਹੇ ਸੀ ਵੀ ਤੁਸੀਂ ਨਬਜ਼ ਦੇਖਦੇ ਹੋ, ਨਬਜ਼ ਦੇਖ ਕੇ ਕੀ ਪਤਾ ਲੱਗ ਜਾਂਦਾ? ਨਬਜ਼ ਨਾਲ ਕਿਵੇਂ ਪਤਾ ਲੱਗ ਜਾਂਦਾ ਜੀ?
ਦੇਖੋ ਜੀ, ਨਬਜ਼ ਦੇ ਵਿੱਚ ਫਰੂਕੀ ਸਾਹਿਬ ਬਾਤ ਦਾ, ਪਿੱਤ ਦਾ, ਕਫ ਦਾ ਪਤਾ ਲੱਗ ਜਾਂਦਾ।
ਅੱਛਾ
ਉਹ ਨਬਜ਼ਾਂ ਚੱਲਦੀਆਂ ਹੁੰਦੀਆਂ ਨੇ, ਉਹਦੇ ਵਿੱਚ ਪਤਾ ਲੱਗਦਾ ਵੀ ਬਾਤ ਆ, ਪਿੱਤ ਆ, ਕਫ ਆ।
ਅੱਛਾ।
ਜੇ ਪਿੱਤ ਆ ਤਾਂ ਉਸ ਦਾ ਹੁੰਦਾ, ਬਾਤ ਆ ਉਹ ਜਿਹਾ ਹੁੰਦਾ ਤੇ ਕਫ ਦਾ ਕਫ ਦਾ ਪਤਾ ਲੱਗ ਜਾਂਦਾ ਜੀ। ਇਹ ਅੱਡੋ ਅੱਡੀ ਹੁੰਦੀਆਂ ਨੇ, ਨਬਜ਼ਾਂ ਦੇ ਹਿਸਾਬ ਨਾਲ ਚੱਲਦਾ ਹੁੰਦਾ ਜੀ।
ਜੀ ਜੀ ਜੀ। ਸੋ ਫਾਰਮੂਲਾ ਜਿਹੜਾ ਇੱਕਦਮ ਤਿਆਰ ਬਰ ਤਿਆਰ ਹੈਗਾ। ਇਹ ਰੱਖੇ, ਇਹ ਵੀ ਉਹੀ ਬੂਟੀ ਹੈ ਜੀ ਸਾਰੀ?
ਹਾਂਜੀ ਹਾਂਜੀ, ਇਹ ਉਹੀ ਹੈ ਜੀ, ਉਹੀ।
ਅੱਛਾ, ਮਤਲਬ ਅੱਛਾ
ਹਾਂਜੀ, ਇਹ ਰਾਮਬਾਣ ਆ ਜੀ, ਇਹ ਉਹੀ ਆ। ਹਾਂਜੀ, ਇਹ ਉਹੀ ਆ ਨਾ। ਆਹ ਦੇਖੋ,
ਅੱਛਾ, ਫਿਰ ਇਹਨੂੰ ਤੋੜਨਾ ਕਿਵੇਂ ਸਾਨੂੰ ਮਤਲਬ ਥੋੜਾ ਜਿਹਾ ਡਿਟੇਲ ਦੇ ਨਾਲ ਦੱਸ ਦਿਓ ਤਾਂ ਕਿ ਜਿਹੜੇ ਲੋਕ ਬੈਠੇ ਨੇ, ਜਿਨ੍ਹਾਂ ਕੋਲੇ ਅਵੇਲੇਬਲ ਹੈਗਾ, ਉਹ ਇਹਦਾ ਯੂਜ਼ ਕਰ ਲੈਣ ਡਾਕਟਰ ਦੀ ਸਲਾਹ ਦੇ ਨਾਲ।
ਦੇਖੋ ਜੀ, ਸੜਕ ਤੇ ਮੰਨੋ ਜੀ ਆਹ ਲੱਗਿਆ ਹੋਇਆ, ਇਹ ਹੁਣ ਮੈਂ ਲਾ ਕੇ ਹੀ ਦੱਸਦਾ ਜੀ ਬੂਟਾ, ਇਹ ਆਹ ਵਾਲਾ ਲੱਗਿਆ ਹੋਇਆ ਨਾ, ਸਾਰੇ ਵੀਰ ਬਜ਼ੁਰਗ ਭੈਣ ਭਰਾ ਦੇਖਦੇ ਹੋਣਗੇ ਵੀ ਆਹ ਲੱਗਿਆ ਬੂਟਾ ਸੜਕਾਂ ਤੇ।
ਹੂੰ ਜੀ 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 ਜੀ, ਠੀਕ ਹੈ, ਠੀਕ ਹੈ
ਤੇ ਉਹਨੂੰ ਜੜ ਚੋਂ ਉਹਨੂੰ ਕੱਢ ਕੇ ਉਹਨੂੰ ਧੋ ਲੈਣਾ, ਸਾਫ਼ ਕਰ ਲੈਣਾ ਸਮਾਰ ਕੇ, ਕਿਉਂਕਿ ਗੰਦ ਮੰਦ ਬਹੁਤ ਲੱਗਿਆ ਆ। ਤਾਂ ਵੈਸੇ ਆਪਾਂ ਸਾਫ਼ ਨਹੀਂ ਕੀਤਾ, ਪਰ ਇੱਕ ਸਰੋਤਿਆਂ ਨੂੰ ਸਾਰਿਆਂ ਨੂੰ ਦਿਖਾਇਆ ਹੀ ਆ।
ਜੀ ਜੀ ਜੀ
ਹਾਂਜੀ, ਕਿਉਂਕਿ ਇਹਨੂੰ ਧੋ ਕੇ ਇਹਨੂੰ ਸੁਕਾ ਲੈਣਾ।
ਜੀ ਜੀ, ਠੀਕ ਹੈ।
ਜਦੋਂ ਸੁਕਾ ਲਿਆ ਨਾ ਇਹਨੂੰ, ਫਿਰ ਆਪਾਂ ਇਹਨੂੰ ਛੋਟਾ ਛੋਟਾ ਕਰਕੇ, ਆਹ ਦੇਖੋ, ਆਹ ਛੋਟਾ ਛੋਟਾ ਕਰ ਲਿਆ ਨਾ।
ਹੂੰ ਹੂੰ ਅੱਛਾ, ਛੋਟਾ ਇਹ ਸਾਫ਼ ਕੀਤਾ ਹੋਇਆ ਸਾਰਾ।
ਹਾਂਜੀ ਹਾਂਜੀ, ਇਹ ਛੋਟਾ ਛੋਟਾ ਕਰ ਲਿਆ, ਕਿਉਂਕਿ ਘਰੇ ਪਈਆਂ ਨੇ ਨਾ ਆਪਣੇ।
ਠੀਕ ਹੈ। ਹੂੰ
ਆਹ ਦੇਖੋ, ਇਹਨੂੰ ਕਰ ਲਿਆ, ਇਹਨੂੰ ਇੱਕਣੀ ਮੱਚ ਜਾਣਾ ਇਹਨੇ।
ਠੀਕ ਹੈ।
ਇਹਨੇ ਇੱਕਣੀ ਜਿਵੇਂ ਆਪਣੀਆਂ ਪਹਿਲੀਆਂ ਬਣਾਈਆਂ ਨੇ, ਇਹਨੂੰ ਅਸੀਂ ਭਸਮ ਬੋਲਦੇ ਹਾਂ, ਜਿਹਨੂੰ ਆਪਾਂ ਇਹ ਭਸਮ ਬਣ ਜਾਣੀ ਆ।
ਅੱਛਾ ਅੱਛਾ ਜੀ,
ਇਹ ਭਸਮ ਬਣ ਕੇ ਹੀ ਆਪਣੇ ਕਫ ਤੇ ਕੰਮ ਕਰਨਾ ਸ਼ੁਰੂ ਕਰ ਦੇਣਾ ਇਹਨਾਂ ਨੇ।
ਕਿੰਨੇ ਕਿੰਨੇ ਕੁ ਟਾਈਮ 'ਚ ਇਹ ਸੜ ਜਾਣਾ ਜੀ ਸਾਰਾ?
ਇਹਨੂੰ ਲੱਗ ਜਾਂਦੇ ਆ ਜੀ ਘੱਟੋ ਘੱਟ, ਜੇ ਆਪਾਂ ਇਹਨੂੰ ਪਾਈਏ ਇਹਨੂੰ ਤਾਂ ਥੋੜਾ ਟਾਈਮ ਲੱਗ ਜਾਂਦਾ, 40 ਕੁ ਮਿੰਟ ਹੀ ਲੱਗ ਜਾਂਦੇ ਆ। ਜੇ ਆਪਾਂ ਵੱਧ ਪਾਵਾਂਗੇ ਤਾਂ ਵੱਧ ਟਾਈਮ ਲੱਗ ਜਾਂਦਾ ਜੀ।
ਠੀਕ ਹੈ, ਠੀਕ ਹੈ। ਮਤਲਬ ਇਸ ਤਰੀਕੇ ਨਾਲ ਸੁਕਾ ਕੇ ਅਸੀਂ ਵਿੱਚ ਹੀ ਪੱਤੇ, ਵਿੱਚ ਹੀ ਟਾਹਣੀਆਂ, ਵਿੱਚ ਹੀ ਇਹਦੇ ਜਿਹੜੇ ਆਹ ਕੰਡੇ ਨੇ, ਇਹ ਜਿਹੜੇ ਆਹ ਵੱਡੇ ਵੱਡੇ ਲੱਗੇ ਹੋਏ ਨੇ ਪੁੱਠ ਕੰਡੇ।
ਹਾਂਜੀ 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 ਹਾਂ, ਇਹ ਸਾਰੇ ਵਿੱਚ ਹੀ ਪਾਉਣੇ ਆ ਜੀ ਇਹ।
ਅੱਛਾ ਅੱਛਾ,
ਜੇ ਇਹਦੇ ਵਿੱਚੋਂ ਦਾਣੇ ਕੱਢ ਕੇ ਖਾਧੇ ਜਾਣ, ਮੰਨ ਵੀ ਤੋਂ 2-3 ਦਿਨ ਭੁੱਖ ਨਹੀਂ ਲਾਉਣੀ।
ਹਾਂਜੀ। ਦਾਣੇ ਕਿਵੇਂ ਜੀ?
ਇਹਦੇ ਵਿੱਚ ਹੁੰਦੇ ਆ ਜੀ, ਬੀਜ ਦੇ ਵਿੱਚ ਦਾਣੇ ਹੁੰਦੇ ਨੇ ਇਹਦੇ ਵਿੱਚ।
ਦਿਖਾਇਓ ਜ਼ਰਾ।
ਇਹ ਇੱਕ ਨਿਕਲਣੇ ਨਹੀਂ ਜੀ, ਇੱਕ ਗਿੱਲੇ ਨੇ ਇਹ।
ਅੱਛਾ
ਹਾਂਜੀ, ਇਹਦੇ ਵਿੱਚ ਦਾਣੇ ਹੁੰਦੇ ਆ। ਆਹ ਦੇਖੋ, ਇਹਦੇ ਵਿੱਚ ਦਾਣਾ ਹੁੰਦਾ ਇਹਦੇ ਵਿੱਚ।
ਅੱਛਾ
ਜੇ ਇਹ ਖਾਧੇ ਜਾਣ ਵਿੱਚ ਪਿੰਨੀਆਂ ਬਣਾ ਕੇ ਰਗੜ ਕੇ, ਭੁੱਖ ਹੀ ਨਹੀਂ ਲੱਗਦੀ ਹੈਗੀ, 2-3 ਦਿਨ ਤਾਂ ਆਰਾਮਦਾਰ ਹੀ ਆ।
ਅੱਛਾ,
ਹਾਂਜੀ, ਅਗਲਾ ਰੋਟੀ ਖਾਣ ਤੋਂ।
ਇੰਨੀ ਐਨਰਜੀ ਹੈ।
ਹਾਂਜੀ, ਇਹ ਐਨਰਜੀ ਹੈ ਇਹਦੇ ਵਿੱਚ।
ਜੀ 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 ਜੀ। ਸੋ ਤਸਵੀਰਾਂ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ, ਜਿਹੜਾ ਤਿਆਰ ਬਰ ਤਿਆਰ ਫਾਰਮੂਲਾ ਜਿਹੜੇ vaid ਜੀ ਉਹ ਕਰਨ ਵਾਲੇ ਨੇ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਹਾਂਜੀ,
ਇਹ ਪੁੱਠਕੰਡਾ ਹੈ। ਉਹਨਾਂ ਦਾ ਕਹਿਣਾ ਜਿਹੜਾ ਸਾੜ ਕੇ ਇਸ ਨੂੰ ਯੂਜ਼ ਕਰੇਗਾ, ਇਸ ਦਾ ਇਸਤੇਮਾਲ ਕਰੇਗਾ, ਤਾਂ ਉਸ ਦੀ ਜਿਹੜੀ ਜ਼ਿੰਦਗੀ ਹੈਗੀ ਹੈ ਉਹ ਬਦਲ ਸਕਦੀ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ vaid ਜੀ ਪੁੱਠਕੰਡਾ ਹੈ ਜਿਹੜਾ ਉਹ ਫੂਕਣ ਦੀ ਤਿਆਰੀ ਦੇ ਵਿੱਚ ਨੇ। ਇਹਨਾਂ ਦੀ ਭਸਮ ਹੈਗੀ ਹੈ ਜਿਹੜੀ ਉਹ ਤਿਆਰ ਬਰ ਤਿਆਰ ਕਰਕੇ ਜਿਹੜਾ ਨੁਸਖਾ ਫਾਰਮੂਲਾ ਸਾਡੇ ਨਾਲ ਜਿਹੜਾ ਉਹ ਸਾਂਝਾ ਕਰਨ ਵਾਲੇ ਨੇ। ਤਸਵੀਰਾਂ ਤੁਸੀਂ ਦੇਖੋ, ਇਸ ਵੇਲੇ ਤਿਆਰ ਹੈਗੀ ਹੈ, ਅੱਗ ਹੈਗੀ ਹੈ ਨੀਚੇ ਲਗਾਤਾਰ ਜਿਹੜੀ ਲੱਗੀ ਹੋਈ ਹੈ ਔਰ ਫਾਰਮੂਲਾ ਨੁਸਖਾ ਜਿਹੜਾ ਇੱਕਦਮ ਅਸੀਂ ਕਹਿ ਲਈਏ ਕਿ ਇਸ ਤੋਂ ਥੋੜੇ ਟਾਈਮ ਬਾਅਦ ਜਿਹੜਾ ਤਿਆਰ ਹੈ ਹੋ ਜਾਣਾ। ਸੋ ਫਾਰਮੂਲਾ ਦੇਖਦੇ ਹਾਂ ਕਿ ਕਿਸ ਤਰ੍ਹਾਂ ਤਿਆਰ ਹੁੰਦਾ ਔਰ ਕਿਸ ਤਰੀਕੇ ਨਾਲ ਜਿਹੜਾ ਇਹ ਬਣਦਾ ਹੈ।
ਇਹਨਾਂ ਨੂੰ ਨਾ ਆਪਾਂ ਹੁਣ ਤਾਂ ਸਾਡੇ ਕੋਲ ਇਹੀ ਆ ਜੀ ਖਰਲ ਵਾਲਾ ਹੀ ਆ, ਅਤੇ ਆਪਾਂ ਇਹਨੂੰ ਜਾਂ ਚਮਚੇ ਨਾਲ ਜਾਂ ਹੋਰ ਕਾਸ਼ੇ ਨਾਲ ਜਾਂ ਤਵੇ 'ਤੇ ਵੀ ਭੁੰਨ ਸਕਦੇ ਆਪਾਂ ਇਹਨਾਂ ਨੂੰ।
ਅੱਛਾ, ਰਗੜ ਕੇ ਛੋਟਾ ਛੋਟਾ ਕਰਕੇ।
ਹਾਂਜੀ ਹਾਂਜੀ, ਇਹ ਛੋਟਾ ਛੋਟਾ ਐਂ ਕਰੀ ਜਾਵਾਂਗੇ। ਆਹ ਦੇਖੋ, ਆਹ ਦੇਖੋ, ਕਾਲਾ ਹੋਣ ਲੱਗ ਗਿਆ ਨਾ, ਆਹ ਦੇਖੋ ਹੋਣ ਲੱਗ ਗਿਆ ਨਾ, ਆਹ ਦੇਖੋ, ਇਹਨੇ ਹੌਲੀ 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 ਜਿਉਂ ਜਿਉਂ ਸੇਕ ਪਈ ਜਾਣਾ, ਇਹਨੇ ਸੁੱਕੀ ਜਾਣਾ, ਭੁਰੀ ਜਾਣਾ, ਇਹਦੀ ਭਸਮ ਬਣੀ ਜਾਣੀ ਹੈ ਜੀ ਇਹ।
ਜੀ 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 ਜੀ। ਓਕੇ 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 ਜੀ
ਹਾਂਜੀ, ਆਹ ਦੇਖੋ, ਇਹ ਆਹ ਲੈ ਕਿੰਨਾ ਹੋ ਗਿਆ ਇਹ। ਇਹਦੇ ਸ਼ਾਮ ਫਿਰ ਆਪਾਂ ਇਹਨੂੰ ਰਗੜ ਦਾਂਗੇ, ਇਹਨੇ ਨਹੀਂ ਭਸਮ ਤਿਆਰ ਆ। ਫਿਰ ਆਪਾਂ ਇਹਦਾ ਇੱਕ ਚਮਚਾ ਸਵੇਰੇ ਇੱਕ ਸ਼ਾਮ ਖਾਵਾਂਗੇ ਜੀ।
ਜੀ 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 ਜੀ। ਸੋ ਦੇਖੋ ਜਿਹੜੀ ਫਾਰਮੂਲਾ ਹੈਗਾ, ਨੁਸਖਾ ਹੈਗਾ, ਇਸੇ ਤਰੀਕੇ ਨਾਲ ਜਿਹੜਾ ਉਹ ਤਿਆਰ ਕਰਨਾ।
ਹਾਂਜੀ,
ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਜੀ।
ਇਹ ਹਾਂਜੀ ਹਾਂਜੀ, ਇਹਨੂੰ ਬਸ ਰਗੜੀ ਜਾਵਾਂ ਜਿਉਂ ਜਿਉਂ।
ਇਸਤੇਮਾਲ ਕਿਵੇਂ ਕਰਨਾ ਜੀ ਫਿਰ?
ਇਹਨੂੰ ਆਪਾਂ ਇੱਕ ਚਮਚਾ ਸਵੇਰੇ ਇੱਕ ਸ਼ਾਮ ਲੈਣਾ, ਵੱਡੇ ਇੱਕ ਚਮਚਾ ਸਵੇਰੇ ਇੱਕ ਸ਼ਾਮ ਲੈਣਗੇ, ਜਿਹੜੇ ਛੋਟੇ ਨੇ ਉਹ ਭਾਈ ਬੱਚਿਆਂ ਦੇ ਹਿਸਾਬ ਨਾਲ ਦੇਖ ਕੇ ਦੇਣਗੇ।
ਹੂੰ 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 ਜੀ। ਇਸ ਤਰੀਕੇ ਨਾਲ ਹੌਲੀ ਹੌਲੀ ਇਸ ਤਰੀਕੇ ਦਾ ਰੂਪ ਬਣ ਜਾਏਗਾ ਹੈ।
ਹਾਂ, ਆਹ ਦੇਖੋ ਜੀ, ਹੁਣ ਧੂੰਆਂ ਨਿਕਲਣ ਲੱਗ ਗਿਆ, ਹਾਂ, ਆਪਣੀ ਭਸਮ ਤਿਆਰ ਹੋ ਗਈ ਆ, ਮੱਚਣ ਲੱਗ ਗਿਆ ਜੀ। ਆਹ ਦੇਖੋ, ਇਹ ਐਂ ਤਿਆਰ ਹੋਣੀ ਆ ਜੀ ਆਹ।
ਹੂੰ। ਅੱਛਾ, ਹੌਲੀ ਹੌਲੀ ਇਸੇ ਤਰੀਕੇ ਨਾਲ। ਇਹ ਤਾਂ ਬੜੀ ਮਿਹਨਤ ਦਾ ਕੰਮ ਹੈਗਾ ਜੀ ਫਿਰ।
ਮਿਹਨਤ ਦਾ ਹੀ ਕੰਮ ਆ ਜੀ ਇਹ।
ਹੂੰ।
ਅਤੇ ਆਪਾਂ ਫਿਰ ਉਹ ਤੋਂ ਬਾਅਦ ਜਦੋਂ ਇਹਨੂੰ ਸਾਣ ਕੇ, ਕੱਪੜੇ ਛਾਣ ਕਰਕੇ ਬੱਚਿਆਂ ਨੂੰ ਉਸ ਹਿਸਾਬ ਨਾਲ ਦੇਣੀ ਆ, ਅਤੇ ਜਿਹੜੇ ਵੱਡੇ ਨੇ ਉਹਨਾਂ ਨੂੰ ਵੱਡਾ ਚਮਚਾ ਪਾ ਕੇ ਸ਼ਹਿਦ ਰਲਾ ਕੇ ਦੇਣਾ ਜੀ।
ਅੱਛਾ ਅੱਛਾ, ਸ਼ਹਿਦ ਰਲਾ ਕੇ ਵਿੱਚ ਦੇਣਾ।
ਹਾਂ ਹਾਂਜੀ।
ਕਿੰਨਾ ਕੁ, ਜਿੰਨਾ ਕੁ ਚਮਚਾ ਤੁਸੀਂ ਫੜਿਆ ਹੋਇਆ ਜੀ, ਇੰਨਾ ਕੀ?
ਨਹੀਂ ਜੀ, ਇਹ ਤਾਂ ਮੈਨੂੰ ਆਹ ਤਾਂ ਛੋਟੇ ਬੱਚੇ ਵਾਸਤੇ ਹੋ ਗਿਆ ਜੀ ਇੰਨਾ ਕੁ ਤਾਂ।
ਠੀਕ ਹੈ। ਕਿਹੜੀ ਪ੍ਰੋਬਲਮ ਕੀ ਹੈ ਭਸਮ?
ਇਹ ਖਾਂਸੀ ਦੀ ਸਾਰੀ ਪ੍ਰੋਬਲਮ, ਕਫ ਦੀ ਸਾਰੇ ਤੋਂ ਦੂਰ ਕਰੂਗੀ ਜੀ।
ਅੱਛਾ, ਕਿਹੜੀ ਕਿਹੜੀ?
ਜਿਵੇਂ ਆਪਣਾ ਸਾਹ ਹੋਇਆ, ਦਮਾ ਹੋਇਆ, ਅਤੇ ਜਿਹਨੂੰ ਬਲਗਮ ਬਾਹਰ ਆਉਂਦੀ ਆ, ਸਿੱਕਾਂ ਆਉਂਦੀਆਂ, ਉਹ ਸਾਰੇ ਹੀ ਦੂਰ ਕਰ ਦਿੰਦੀ ਹੈ ਜੀ ਇਹ।
ਜੀ ਜੀ। ਉਹ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ। vaid ਜੀ ਨੇ ਫਾਰਮੂਲਾ ਨੁਸਖਾ ਜਿਹੜਾ ਉਹ ਆਪਣਾ ਬਣਾ ਕੇ ਦਿਖਾਇਆ ਕਿ ਕਿਸ ਤਰੀਕੇ ਨਾਲ ਜਿਹੜਾ ਪੁੱਠ ਕੰਡਾ ਹੈਗਾ ਇਹ ਸਾਡੇ ਜਿਹੜੇ ਰੋਗ ਹੈਗੇ ਨੇ ਉਹ ਦੂਰ ਹੈ ਕਰ ਸਕਦਾ ਸਰਦੀਆਂ ਦੇ ਵਿੱਚ। ਸੋ ਇਹ ਦੇਖੋ, ਬਹੁਤ ਸਾਰੇ ਇਨਹੇਲਰ ਹੈਗੇ ਨੇ ਜਿਹੜੇ ਇਸ ਵੇਲੇ ਇੱਥੇ vaid ਜੀ ਨੇ ਰੱਖੇ ਹੋਏ ਨੇ। vaid ਜੀ, ਫਿਰ ਇਹ ਇਨਹੇਲਰ ਕਿਹਨਾਂ ਕਿਹਨਾਂ ਦੇ ਨੇ? ਤੁਸੀਂ ਕਹਿ ਰਹੇ ਸੀ ਵੀ ਤੁਸੀਂ ਉਹਨਾਂ ਨੂੰ ਕਿਹਾ ਕਿ ਵੀਡੀਓ ਦੇ ਵਿੱਚ ਹੀ ਤੁਹਾਡਾ ਨਾਂ ਲੈ ਕੇ ਭੰਨਾਂਗੇ ਅਸੀਂ।
ਹਾਂਜੀ, ਇਹ ਵੀਰ ਜੀ ਆਪਣੇ ਇਨਹੇਲਰ ਜਾਣੀ ਕੋਈ ਹਰਿਆਣੇ ਤੋਂ ਆਇਆ, ਭਾਦਸੋਂ ਵਾਲੇ ਤੋਂ ਆਇਆ, ਕੋਈ ਆਪਣੇ ਇੱਥੋਂ ਆਇਆ, ਕੋਟਕਪੂਰੇ ਤੋਂ ਆਇਆ, ਕੋਈ ਇਹ ਸਾਡੇ ਨੇੜੇ ਦੇ ਆ, ਜਿਵੇਂ ਭੈਣੀ ਦੇ ਹੋਏ ਮਰੀਜ਼, ਇਹਨਾਂ ਦੇ ਆ ਜੀ।
ਅੱਛਾ ਜੀ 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 ਜੀ।
ਹਾਂਜੀ ਹਾਂਜੀ।
ਤੇ ਫਿਰ ਇਨਹੇਲਰ ਕਿਵੇਂ ਬਣਦੇ ਤੁਸੀਂ?
ਇਹ ਤਾਂ ਇਨਹੇਲਰਾਂ 'ਚ ਦੇਖੋ, ਆਪਾਂ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ, ਇਨਹੇਲਰ ਐਂ ਲੈ
ਕਿਆ
ਐਂ ਐਂ ਟੁੱਟਦੇ ਆ ਜੀ, ਐਂ। ਵਾਹਿਗੁਰੂ ਦੀ ਦਇਆ ਆ ਗਈ ਜੀ, ਪਰਮਾਤਮਾ ਦੀ ਜੀ।
ਇਹ ਕਿਹਨਾਂ ਦਾ ਸੀ?
ਇਹ ਹੁਣ ਜੀ, ਹੁਣ ਤੁਹਾਨੂੰ ਮੈਂ ਦੱਸਤਾ ਵੀ ਕੋਟਕਪੂਰੇ, ਹੁਣ ਨਾਂ ਤਾਂ ਆਪਾਂ ਲਿਖਿਆ ਨਹੀਂ ਹੈਗਾ ਜੀ, ਸਾਰਿਆਂ ਨੇ ਨਾਂ ਦੱਸੀ ਤਾਂ ਜਾਣੇ।
ਅੱਛਾ,
ਇਹ ਲੈ
ਕਿਆ ਬਾਤ ਹੈ। ਸੋ ਦੇਖੋ ਤੁਸੀਂ ਜਿਹੜੇ ਇਹ ਇਨਹੇਲਰ ਨੇ vaid ਜੀ ਇਸੇ ਤਰੀਕੇ ਨਾਲ ਫੜ ਕੇ ਉਹਨਾਂ ਕੋਲੋਂ ਭੰਨ ਦਿੰਦੇ ਨੇ ਔਰ ਕਿਆ ਬਾਤ ਹੈ, ਚੂਰਾ ਚੂਰਾ।
ਲਓ ਲਓ ਜੀ,
ਇਹ ਮਤਲਬ ਇਹ ਸਾਰੇ ਕੋਈ ਨਾ ਕੋਈ
ਇਹ ਜੀ ਪੇਸ਼ੈਂਟਾਂ ਦੇ ਕੰਮ ਨੇ ਜੀ ਸਾਰੇ। ਆਹ ਦੇਖੋ, ਆਹ ਲੈ, ਇਹ ਜਿਹੜੇ ਪੰਪ, ਇਹ ਜਿਹੜਾ ਆਪਣਾ ਕੈਪਸੂਲ, ਆਹ ਕੈਪਸੂਲ ਵਾਲੇ ਨੇ ਜਿਹੜੇ ਕੈਪਸੂਲ ਦੇ ਕੇ ਜਾਂਦੇ ਨੇ ਨਾ ਵੀ ਮੇਰਾ ਕੈਪਸੂਲ ਵੀ ਹਟ ਗਿਆ।
ਇਹ ਕੀ ਚੀਜ਼ ਹੈ ਜੀ? ਅੱਛਾ
ਆਪਾਂ ਕਿਹਾ ਵੀ ਦੇਖ ਸਾਡੀ ਦਵਾਈ ਦਾ ਹੈਗਾ ਸਾਹ ਹਟਾਓ ਤੇ ਪੰਪ ਭਜਾਓ।
ਅੱਛਾ, ਤੁਸੀਂ ਪੰਪ ਮਤਲਬ ਇਸੇ ਤਰੀਕੇ ਨਾਲ ਹਰੇਕ ਦਾ ਭੰਨ ਦਿੰਦੇ ਹੋ ਫੜ ਕੇ।
ਦੇਖੋ ਜੀ, ਮੈਂ ਤੁਹਾਨੂੰ ਇਹ ਜੀ ਕੈਪਸੂਲ ਪਾ ਕੇ ਵਿੱਚ ਸੁੰਘਣਾ, ਉਹ ਸਾਹ ਨਾ ਵਿੱਚ ਮਾਰਦੇ ਨੇ, ਇਹ ਵੀ ਓਕਣੀ ਹੁੰਦਾ ਜੀ।
ਇਹ ਕੈਪਸੂਲ ਵਾਲਾ ਕੀ ਚੀਜ਼ ਹੈ ਜੀ? ਇਹ ਕਿਵੇਂ ਇਹ ਨੱਕ ਨਾਲ ਸੁੰਘ ਲੈਂਦੇ?
ਇਹ ਨੱਕ ਨਾਲ ਸੁੰਘ ਲੈਂਦੇ, ਪੰਪ ਪਾਉਂਦੇ ਨੇ ਨਾ, ਆਪਣੇ ਮੂੰਹ ਨਾਲ ਹੀ ਇਹ ਸੁੰਘਦੇ ਨੇ, ਨਹੀਂ ਨੱਕ ਨਾਲ ਮੂੰਹ ਨਾਲ।
ਅੱਛਾ ਅੱਛਾ, ਇਹ ਨਵੇਂ ਜ਼ਮਾਨੇ ਦਾ ਪੰਪ ਹੈ, ਇਹ ਵੀ ਭੰਨ ਦਿੰਦੇ?
ਹਾਂਜੀ, ਨਵੇਂ। ਹਾਂਜੀ ਹਾਂਜੀ, ਲਓ ਜੀ, ਆਹ ਲਓ, ਆਹ ਟੁੱਟ ਗਿਆ।
ਕੀ ਬਾਤ ਹੈ। ਲਓ ਜੀ, ਇਹ ਵੀ ਪੰਪ ਵੀ ਭੰਨਤਾ ਜਿਹੜਾ ਸੁੰਘਣ ਵਾਲਾ। ਅੱਛਾ vaid ਜੀ, ਸਾਨੂੰ ਹੁਣ ਇਹ ਦੱਸੋ ਵੀ ਜਿਹੜਾ ਤੁਸੀਂ ਨੁਸਖਾ ਫਾਰਮੂਲਾ ਬਣਾਇਆ ਹੈ, ਉਹਦੇ ਨਾਲ ਇਹ ਇਨਹੇਲਰ ਭੰਨੇ ਜਾਣਗੇ?
ਦੇਖੋ ਜੀ, ਜਿਹੜਾ ਪਰਹੇਜ਼ ਰੱਖੂਗਾ ਜੀ ਵੀਰ ਜੀ, ਗੱਲ ਤਾਂ ਪਰਹੇਜ਼ ਦੀ ਹੈ ਜੀ। ਹੁਣ ਮੈਂ ਤਾਂ ਇੱਥੋਂ ਦੱਸਤਾ, ਹੁਣ ਮੈਂ vaid ਜੀ ਤਾਂ ਮਗਰ ਜਾਂਦੇ ਜਾਣੂ ਹੀ ਰਹੇ ਜੀ, ਜਾਂ ਹੁਣ ਜਿਹਨੇ ਦਵਾਈ ਖਾਧੀ ਆ ਉਹ ਸਿਰਹਾਣੇ ਲੈ ਕੇ ਰੱਖ ਲਏ, ਤੇ ਬਾਕੀ ਜਿਹੜਾ ਪਰਹੇਜ਼ ਰੱਖਣਾ, ਇੱਥੋਂ ਜਾ ਕੇ ਦਵਾਈ ਲੈ ਲਈ, ਇੱਥੇ ਪਕੌੜੇ ਖਾ ਲਏ, ਇੱਥੇ ਠੰਡਾ ਪੀ ਲਿਆ, ਇੱਥੇ ਕੋਕ ਪੀ ਲਿਆ, ਇੱਥੇ ਕੁਛ ਹੋਰ ਪੀ ਲਿਆ।
ਜੀ ਜੀ ਜੀ
ਹੁਣ ਵੀਰ ਜੀ ਉਹਨਾਂ ਦਾ ਪਰਹੇਜ਼ ਤਾਂ ਉਹ ਰੱਖਣ ਨਾ।
ਜੀ ਜੀ
ਗੱਲ ਤਾਂ ਜੇ ਇਲਾਜ ਨੂੰ ਪਰਹੇਜ਼ ਚੰਗਾ, ਪਰਹੇਜ਼ ਦਾ ਜ਼ਰੂਰੀ ਆ।
ਜੀ ਜੀ। ਅੱਛਾ vaid ਜੀ, ਇੱਕ ਗੱਲ ਹੋਰ ਦੱਸੋ ਜਾਂਦੇ ਜਾਂਦੇ, ਇਹ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਪੁੱਠਕੰਡਾ ਕਦੇ ਅਜ਼ਮਾਇਆ ਵੀ ਹੋਊਗਾ, ਕਦੇ ਉਹਨਾਂ ਦੇ ਘਰ 'ਚ, ਬਹੁਤੇ ਨੂੰ ਫਰਕ ਨਹੀਂ ਪੈਂਦਾ ਜੀ ਇਹ ਨੁਸਖੇ ਨਾਲ, ਬਹੁਤੇ ਨੂੰ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਬਹੁਤੇ ਕਹਿੰਦੇ ਨੇ ਯਾਰ ਮੈਨੂੰ ਅੱਧੇ ਨੂੰ ਫਰਕ ਪਿਆ, ਅੱਧੇ ਨੂੰ ਨਹੀਂ ਪਿਆ।
ਦੇਖੋ ਜੀ, ਇਹਦੇ ਵੀ ਜਮਾਉਣ ਦੇ ਕਈ ਤਰੀਕੇ ਨੇ, ਢੰਗ ਤਰੀਕੇ ਨੇ। ਹੁਣ ਜਿਹਨੂੰ ਜਾਣਾ ਵੀਰੇ ਬਾਹਲਾ, ਜਿਹਨੂੰ 20-25 ਸਾਲ ਦਾ, 20 ਦਾ, ਉਹਨੂੰ ਤਾਂ ਹੁਣ ਫਿਰ ਇਹਨੇ ਨਹੀਂ ਕੰਮ ਕਰਨਾ ਜੀ।
ਅੱਛਾ।
ਉਹਦੇ ਵਿੱਚ ਸਾਡੀਆਂ ਭਸਮਾਂ ਤਿਆਰ ਕਰਦੀਆਂ ਨੇ, ਅਸੀਂ ਭਸਮਾਂ ਪਾਉਂਦੇ ਹਾਂ ਜੀ ਉਸ ਹਿਸਾਬ ਨਾਲ।
ਹੂੰ ਹੂੰ
ਤੇ ਜਿਹਨੂੰ ਨੋਰਮਲ, ਮੈਂ ਤੁਹਾਨੂੰ ਦੱਸਿਆ ਸੀ, ਜਿਹਨੂੰ ਨੋਰਮਲ ਆ ਉਹਨੂੰ ਤਾਂ ਇਹ ਨੇੜੇ ਨਹੀਂ ਲੱਗਣ ਦਿੰਦਾ ਜੀ ਇਹ।
ਹੂੰ ਜੀ ਜੀ।
ਜਿਹਨੂੰ ਹੁਣ ਜ਼ਿਆਦਾ ਗਾ, ਜਿਹਨੂੰ ਕਰੋਨਿਕ ਮਰੀਜ਼, ਵਿਗੜਿਆ ਮਰੀਜ਼ ਕਹਿ ਰਹੇ ਨੇ, ਉਹਨੂੰ ਨਹੀਂ ਜੀ ਇਹਨਾਂ ਨੇ ਕੰਮ ਕਰਨਾ।
ਵਿਗੜਿਆ ਹੋ ਗਿਆ ਜਿਹੜਾ।
ਕਿਉਂਕਿ ਇੱਕ ਸਾਡੇ ਕੋਲੇ ਆ ਕੇ ਮਤਲਬ ਪੇਸ਼ੈਂਟ ਕਹਿ ਰਹੇ ਨੇ ਆ ਵੀ ਵਿੱਚ ਕਹਿਣ ਵਾਲੇ ਬਹੁਤ ਹੁੰਦੇ ਨੇ ਵੀ ਇਹ ਸਾਡਾ 20 ਸਾਲ ਦਾ ਨੁਕਸਾ, ਵੀ ਸਾਨੂੰ ਜੇ 5 ਦਿਨਾਂ 'ਚ ਫਰਕ ਪੈ ਜਾਵੇ। ਦੇਖੋ ਜੀ, ਮੈਂ ਹੱਥ ਬੰਨ੍ਹ ਕੇ ਕਹਿਣਾ ਵੀ 5 ਦਿਨਾਂ 'ਚ ਨਹੀਂ ਫਰਕ, 20 ਸਾਲ ਦਾ ਤੇ ਸਾਡੇ ਤਜਰਬੇ ਦਾ 5 ਦਿਨ ਦਾ ਬਹੁਤ ਦੁੱਗਣੋਂ ਦੁੱਗਣੀ ਦਾ ਫਰਕ ਆ ਜੀ।
5 ਦਿਨਾਂ 'ਚ ਫਰਕ। ਜੀ ਜੀ ਜੀ।
ਹਾਂਜੀ, ਇਹ ਕਿਹੜਾ ਐਲੋਪੈਥੀ ਆ ਵੀ ਅਸੀਂ ਦੇ ਦਿੱਤੀ ਤੇ।
ਮਤਲਬ ਚੱਕੂਆ ਤਾਂ ਜੜੋਂ ਚੱਕੂਆ, ਫਿਰ ਇਹ ਮੁੜ ਕੇ ਹੋਣਾ ਨਹੀਂ।
ਹਾਂਜੀ ਹਾਂਜੀ, ਤੁਹਾਨੂੰ ਭੈਣ ਜੀਆਂ ਨੇ ਦੱਸਿਆ ਹੀ ਆ,
ਮਤਲਬ ਜਲੇਬੀਆਂ ਖਾਣ ਲਾ ਦੋਗੇ ਫਿਰ?
ਆਪਦੇ ਆਪ ਹੀ ਖਾਊਗਾ ਜੀ। ਜਦੋਂ ਜੀਭ ਪਹਿਲਾਂ ਕੰਟਰੋਲ, ਫਿਰ ਜੀਭ ਤੇ ਸਵਾਦ, ਦੋ ਹੀ ਚੀਜ਼ਾਂ ਨੇ, ਪਹਿਲਾਂ ਕੰਟਰੋਲ ਕਰੋ, ਫਿਰ ਇਹ ਜੀਭ ਤੋਂ ਸਵਾਦ ਲਓ ਜਿੰਨੇ ਲੈਣੇ ਆ।
ਜੀ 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 ਜੀ।
ਹਾਂਜੀ
ਅੱਛਾ vaid ਜੀ, ਇੱਕ ਗੱਲ ਹੋਰ ਦੱਸੋ, ਤੁਹਾਨੂੰ ਮਿਲਣ ਦਾ ਕੀ ਤਰੀਕਾ ਹੈਗਾ, ਰਾਬਤਾ ਕਿਵੇਂ ਕਰ ਸਕਦੇ ਹੋ, ਤੁਸੀਂ ਕਿੱਥੇ ਬੈਠੇ ਹੋ, ਪ੍ਰੋਪਰ ਐਡਰੈਸ ਜ਼ਰੂਰ ਸਮਝਾ ਦਿਓ ਸਾਨੂੰ, ਤਾਂ ਕਿ ਬਹੁਤ ਸਾਰੇ ਫਿਰ ਕਮੈਂਟ ਆਉਂਦੇ ਨੇ।
ਹਾਂਜੀ, ਕਮੈਂਟ ਫਰੂਕੀ ਸਾਹਿਬ ਹੁਣ ਇਉਂ ਆ ਤੇ ਵਾਹਿਗੁਰੂ ਮਿਹਰ ਕਰੇ ਆਪਾਂ ਬਹੁਤ ਜਲਦੀ ਤਾਂ ਆਪਾਂ ਲੁਧਿਆਣੇ ਵੀ ਸ਼ੂਟ ਕਰ ਰਹੇ ਹਾਂ ਨਾ, ਕਿਉਂਕਿ ਪੇਸ਼ੈਂਟ ਬਹੁਤ ਜ਼ਿਆਦਾ ਕਾਲ ਕਰਦੇ ਵੀ ਸਾਨੂੰ ਰੇਲਾਂ ਦੇ ਵਿੱਚ, ਸਾਨੂੰ ਬੱਸਾਂ ਦੇ ਵਿੱਚ, ਸਾਨੂੰ ਲੁਧਿਆਣੇ ਇੱਕ ਸੈਂਟਰ ਜ਼ਰੂਰ ਖੋਲ੍ਹਿਆ। ਕੋਈ ਨਾ, ਪਰਮਾਤਮਾ ਮਿਹਰ ਕਰੇ, ਉਹਨਾਂ ਦੇ ਆਪਾਂ ਫੋਨਾਂ 'ਤੇ ਵੀ ਫੁੱਲ ਚੜ੍ਹਾਵਾਂਗੇ। ਅਤੇ ਫਿਲਹਾਲ ਸਾਡਾ ਇੱਥੇ ਆ ਰਾਏਕੋਟ, ਡਿਸਟ੍ਰਿਕਟ ਲੁਧਿਆਣਾ, ਰਾਏਕੋਟ ਸ਼ਹਿਰ ਆਪਣਾ ਜੀ।
ਜੀ ਜੀ
ਬੱਸ ਸਟੈਂਡ ਦੇ ਵਿੱਚ ਦੋ ਸੜਕਾਂ ਆਉਂਦੀਆਂ ਨੇ ਜੀ, ਇੱਕ ਈਦਗਾਹ ਰੋਡ ਆ, ਈਦਗਾਹ ਰੋਡ ਨਹੀਂ ਜਾਣਾ, ਈਦਗਾਹ ਰੋਡ ਜਾਣਾ ਨਹੀਂ, ਉੱਧਰ ਪੱਟੀ ਵਾਲੀ ਸੜਕ ਆ, ਉੱਧਰ ਨਹੀਂ ਜਾਣਾ।
ਜੀ ਜੀ। ਠੀਕ ਹੈ। ਜੀ ਜੀ। ਠੀਕ ਹੈ।
ਜਿਹੜੀ ਬੱਸ ਜਿੱਧਰ ਦੀ ਵੜਦੀ ਆ, ਜਿੱਧਰ ਆਪਣਾ ਖੱਬਾ ਹੱਥ ਆ ਬੱਸ ਸਟੈਂਡ ਦੇ ਵਿੱਚ ਵੜ ਗਏ, ਉੱਧਰ ਹੀ ਆਉਣਾ ਗਾ ਆਪਾਂ ਤੁਰਿਆ ਬਾਜ਼ਾਰ ਨੂੰ।
ਜੀ ਜੀ। ਓਕੇ।
ਜਦੋਂ ਬਾਜ਼ਾਰ ਨੂੰ ਆ ਗਏ, ਉੱਥੇ ਚਰਸਤਾ ਆਊਗਾ, ਉਹਦੇ ਕੋਲੇ 10-12 ਦੁਕਾਨਾਂ ਛੱਡ ਕੇ ਆਪਣਾ ਕਲੀਨਿਕ ਆ ਉੱਪਲ ਮੇਰਾ ਨਾਮ vaid Sarjit Singh Uppal, Uppal Ayurveda store Raikot. ਤੇ ਬਾਕੀ ਆਉਣ ਤੋਂ ਪਹਿਲਾਂ ਜ਼ਰੂਰ ਫੋਨ ਕਰਿਆ ਕਰੋ, ਕਿਉਂਕਿ ਜਿਨ੍ਹਾਂ ਨੇ ਦੂਰੋਂ ਆਉਣਾ, ਹੋ ਸਕਦਾ ਪਰਮਾਤਮਾ ਮਿਹਰ ਕਰੇ ਤੇ ਅਸੀਂ ਲੁਧਿਆਣੇ ਵੀ ਇੱਕ ਦਿਨ ਰੱਖਿਆ।
ਆਉਣ ਵਾਲੇ ਦਿਨਾਂ ਤੁਸੀਂ ਲੁਧਿਆਣੇ ਆਪਣਾ ਵੱਡਾ ਇੱਕ ਸੈਂਟਰ ਖੋਲ੍ਹਣ ਜਾ ਰਹੇ ਹੋ?
ਹਾਂਜੀ, ਵਾਹਿਗੁਰੂ ਮਿਹਰ ਕਰੇ ਤੇ ਆਪਾਂ ਲੁਧਿਆਣੇ ਵੀ ਫਰੂਕੀ ਸਾਹਿਬ ਫਿਰ ਆਪਾਂ ਲੁਧਿਆਣੇ ਮਿਲਿਆ ਕਰਾਂਗੇ, ਨਾਲੇ ਪੇਸ਼ੈਂਟਾਂ ਨੂੰ ਬਹੁਤ ਆਉਣਾ ਜਾਣਾ ਸੌਖਾ ਹੋ ਜਾਂਦਾ।
ਆਉਣਾ ਜਾਣਾ ਸੌਖਾ ਹੋ ਜਾਏ। ਬਹੁਤ ਬਹੁਤ ਸ਼ੁਕਰੀਆ ਜੀ vaid ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ vaid ਸੁਰਜੀਤ ਸਿੰਘ ਉੱਪਲ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਨਹੇਲਰ ਭੰਨ ਦਿੰਦੇ ਨੇ। ਸਗੋਂ ਅੱਜ ਕੱਲ੍ਹ ਜਿਹੜਾ ਸੁੰਘਣ ਵਾਲਾ, ਪਹਿਲਾਂ ਤਾਂ ਵਿੱਚ ਸਾਹ ਦੇ ਅੰਦਰ ਲੈ ਕੇ ਜਾਣ ਵਾਲਾ ਇਨਹੇਲਰ ਇਨਹੇਲ ਕਰਨਾ ਪੈਂਦਾ ਤੇ ਹੁਣ ਸੁੰਘਣ ਵਾਲਾ ਵੀ ਉਹ ਜਿਹੜਾ ਭੰਨਣਾ ਸ਼ੁਰੂ ਕਰਤਾ, ਬਹੁਤ ਸਾਰੇ ਮਰੀਜ਼ਾਂ ਦਾ ਭੰਨੇ ਨੇ। ਤੇ ਤੁਹਾਨੂੰ ਇਨਹੇਲਰ ਤਾਂ ਉਹਨਾਂ ਨੇ ਭੰਨ ਕੇ ਹਮੇਸ਼ਾ ਦਿਖਾਉਂਦੇ ਹੀ ਨੇ, ਤੇ ਸਾਡੀ ਭੈਣ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹ ਹੁਣ ਜਿਹੜੇ ਅਗਲੀ ਵਾਰ ਜਦੋਂ ਆਉਣਗੇ ਤਾਂ ਆਪਣਾ ਇਨਹੇਲਰ ਜਿਹੜਾ vaid ਜੀ ਨੂੰ ਜ਼ਰੂਰ ਦੇ ਕੇ ਜਾਣਗੇ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਪਰ ਮੇਰੀ ਤੁਹਾਨੂੰ ਇਹ ਚੇਤਾਵਨੀ ਹੈ, ਮੇਰੀ ਤੁਹਾਨੂੰ ਇਹ ਮਸ਼ਵਰਾ ਹੈ, ਮੇਰੀ ਤੁਹਾਨੂੰ ਇਹ ਰਾਏ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਅਪਣਾਉਣ ਤੋਂ ਪਹਿਲਾਂ ਇੱਕ ਚੰਗੇ vaid, ਹਕੀਮ, ਡਾਕਟਰ ਦੀ ਸਲਾਹ ਹੈ ਜਿਹੜੀ ਉਹ ਤੁਸੀਂ ਜ਼ਰੂਰ ਲੈ ਲਿਆ ਕਰੋ, ਕਿਉਂਕਿ ਤੁਹਾਡੀ ਤਾਸੀਰ ਤੁਹਾਨੂੰ ਨਹੀਂ ਪਤਾ ਕਿ ਤੁਹਾਨੂੰ ਸੈੱਟ ਬੈਠੇ ਜਾਂ ਨਾ ਬੈਠੇ। ਇਹ ਅਸੀਂ ਕਹਿ ਲਈਏ ਕਿ ਡਾਕਟਰਾਂ ਦਾ, ਹਕੀਮਾਂ ਦਾ, ਵੈਦਾਂ ਦਾ ਕੰਮ ਹੈ ਤੇ ਉਹਨਾਂ ਦੀ ਸਲਾਹ ਦੇ ਨਾਲ ਹੀ ਕੋਈ ਨੁਸਖਾ, ਫਾਰਮੂਲਾ ਤੁਸੀਂ ਅਪਣਾਓ, ਕਿਉਂਕਿ ਕੋਈ ਵੀ ਨੁਸਖਾ ਥੋੜਾ ਬਹੁਤ ਵੀ ਇੱਧਰ ਉੱਧਰ ਹੋਇਆ ਤਾਂ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।